ਬਈ ਜਦੋਂ ਤੂੰ ਸ਼ੀਸ਼ੀਆਂ ਤੋਂ ਬਾਅਦ ਚਿੱਟੇ ਤੇ ਆ ਗਿਆ, ਨਸ਼ੇ ਦਾ ਕਿੰਨੇ ਕੁ ਟਾਈਮ ਬਾਅਦ ਉਹ ਘਰੇ ਤੇਰੇ ਪਤਾ ਲੱਗ ਗਿਆ ਸੀ? ਸ਼ੀਸ਼ੀਆਂ ਵੇਲੇ ਪਤਾ ਲੱਗ ਗਿਆ ਸੀ ਜਾਂ ਨਹੀਂ?
ਨਹੀਂ, ਸ਼ੀਸ਼ਿਆਂ ਦਾ ਤਾਂ ਮੇਰੇ ਘਰੇ ਪਤਾ ਨਹੀਂ ਲੱਗਾ ਸੀ ਉਦੋਂ। ਤੇ ਚਿੱਟੇ ਦਾ ਉਦੋਂ ਹੌਲੀ ਹੌਲੀ ਮੇਰੀ ਵਾਈਫ ਬਾਹਰ ਚਲੀ ਗਈ ਸੀਗੀ ਤੇ ਮੇਰੀ ਛੋਟੀ ਮੈਥੋਂ ਵੱਡੀ ਆ ਸਿਸਟਰ, ਮੇਰੇ ਦੋ ਸਿਸਟਰਾਂ। ਤੇ ਉਹ ਮੈਂ ਨਾ ਇੱਥੇ ਬਾਥਰੂਮ 'ਚ ਬੈਠਾ ਕਿਤੇ ਪੀ ਜਾਂਦੇ, ਤੈਨੂੰ ਪਤਾ ਲਾਈਟ ਦਾ ਚਾਨਣ ਤਾਂ ਹੋ ਹੀ ਜਾਂਦਾ। ਉਦੋਂ ਮੇਰੇ ਸਿਸਟਰ ਨੇ ਫੜ ਲਿਆ ਸੀ ਮੈਨੂੰ ਪੀਂਦੇ ਨੂੰ।
ਪਹਿਲੇ ਦਿਨ ਜਿੱਦੇ ਚਿੱਟਾ ਪੀਤਾ, ਕਿਹੜੇ ਤਰੀਕੇ ਨਾਲ ਪੀਤਾ?
ਤਰੀਕੇ ਨਾਲ ਇਉਂ ਆ ਵੀਰੇ, ਮੈਂ ਨਾ ਕਦੇ ਉਵੇਂ ਇੰਜੈਕਸ਼ਨ ਇੰਜੂਕਸ਼ਨ ਨਹੀਂ ਲਾਇਆ ਸੀਗਾ। ਮੈਂ ਪੀਂਦਾ ਸੀ, ਮੈਂ ਪੰਨੀ ਤੇ ਹੀ ਪੀਂਦਾ ਸੀਗਾ। ਤੇ ਬਹੁਤ ਉੱਥੇ ਜਾਣਾ ਮੋਗੇ, ਉੱਥੋਂ ਲੈ ਆਉਣਾ ਘਰੇ। ਫਿਰ ਤਾਂ ਹੌਲੀ।
ਪੰਨੀ ਤੇ ਲਾ ਕੇ ਉਹਨੂੰ ਨੱਕ ਦੇ ਰਾਹੀਂ ਖਿੱਚਦੇ ਸੀ?
ਨਹੀਂ ਨਹੀਂ, ਮੂੰਹ ਰਾਹੀਂ।
ਮੂੰਹ ਰਾਹੀਂ।
ਹੂੰ।
ਅੱਛਾ, ਜੇ ਉਹ ਜਿਹੜਾ ਚਿੱਟਾ ਪਾਊਡਰ ਚਿੱਟੇ ਵਾਂਗੂ ਹੁੰਦਾਗਾ, ਜੇ ਉਹ ਉਹਨੂੰ ਤਲੀ ਤੇ ਫੱਕਾ ਮਾਰ ਕੇ ਪਾਣੀ ਨਾਲ ਖਾਂਦੇ ਹੋ ਜਾਂ ਇਹ ਪੰਨੀ ਤੇ ਲਾ ਕੇ ਪੀਂਦੇ ਹੋ ਪਾਣੀ ਨਾਲ, ਉਵੇਂ ਫੱਕਾ ਜਿਵੇਂ ਆਪਾਂ ਭੁੱਕੀ ਕਹਿ ਦਿੰਦੇ ਆ ਖਾਂਦੇ ਹੋ, ਉਵੇਂ ਨਸ਼ਾ ਨਹੀਂ ਕਰਦਾ?
ਨੋ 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 ਨੋ। ਜੇ ਮੈਂ ਕਦੇ ਮੋਗੇ ਜਾ ਵੜਿਆ ਤਾਂ ਮੈਨੂੰ ਵਾਈਫ ਨੇ ਮਗਰ ਫੋਨ ਲਾਉਣਾ ਵੀ ਜਵਾਕਾਂ ਵਾਸਤੇ ਲਿਆਈ ਭਲਾ, ਹਾਲਾਂਕਿ ਮੈਂ ਹੁੰਦਾ ਮੋਗੇ ਹੀ ਸੀਗਾ। ਤੇ ਮੈਂ ਇਹਨੇ ਫੋਨ ਲਾਉਣਾ ਵੀ ਆਹ ਖਾਣ ਨੂੰ ਲਿਆਈ, ਮੈਂ ਕਹਿ ਦੇਣਾ ਵੀ ਮੈਂ ਤਾਂ ਡਾਲੇ ਆ ਗਿਆ, ਮੈਂ ਤਾਂ ਪਿੰਡ ਆ ਗਿਆ। ਉਹਨੇ ਇਉਂ ਸੀ ਵੀ ਆਹ ਜਿਹੜੇ ਪੈਸੇ ਹੈਗੇ ਉਹ ਵੀ ਲੱਗਣਗੇ। ਇੱਥੋਂ ਤੱਕ ਝੂਠ ਮਾਰ ਦੇਣਾ।
ਦੇਖੋ, ਨਸ਼ਾ ਇੱਕ ਇਹੋ ਜਿਹੀ ਚੀਜ਼ ਆ, ਕਿਉਂਕਿ ਸਭ ਤੋਂ ਵੱਧ ਬੰਦਾ ਮੋਹ ਆਪਣੀ ਔਲਾਦ ਦਾ ਕਰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਹਨਾ। ਆਪਣੀ ਔਲਾਦ ਲਈ ਬੰਦਾ ਠੱਗੀਆਂ ਠੋਰੀਆਂ ਵੀ ਮਾਰਦਾ, ਧੋਖੇ ਵੀ ਕਰਦਾ, ਉਹਨਾਂ ਲਈ ਕਮਾ ਕਮਾ ਕੇ ਬੈਂਕਾਂ ਦੇ ਖਾਤੇ ਵੀ ਭਰਦਾ, ਇੱਥੋਂ ਤੱਕ ਵੀ ਕਰਦਾ। ਤੇ ਨਸ਼ਾ ਕਰਨ ਵਾਲਿਆਂ ਦਾ ਇਹ ਹਾਲ ਆ, ਰਣਜੀਤ ਸਿੰਘ ਆਪਦੇ ਮੂੰਹੋਂ ਇਹ ਗੱਲ ਮੰਨਦਾ ਵੀ ਜਿੱਦੇ ਮੇਰੇ ਬੱਚਿਆਂ ਦੇ ਕੁਝ ਖਾਣ ਦੇ ਲਈ ਮੇਰੇ ਘਰ ਵਾਲੀ ਪਿੱਛੇ ਫੋਨ ਕਰਦੀ ਸੀ ਵੀ ਭਾਈ ਕੁਝ ਖਾਣ ਨੂੰ ਲਿਆਈ ਬੱਚਿਆਂ ਖਾਤਰ, ਮੈਂ ਭਲਾ ਉੱਥੇ ਮੋਗੇ ਸ਼ਹਿਰ ਦੇ ਵਿੱਚ ਹੀ ਹੁੰਦਾ ਸੀ, ਕਿਸੇ ਰੇਹੜੀ ਤੇ ਕਿਉਂ ਨਾ ਕਿਸੇ ਫਲ ਫਰੂਟ ਵਾਲੀ ਤੇ ਖੜਾ ਹੋਵਾਂ, ਮੈਂ ਝੂਠ ਮਾਰ ਦੇਣਾ ਵੀ ਮੈਂ ਤਾਂ ਮੋਗਿਓਂ ਚੱਲ ਪਿਆ, ਮੈਂ ਤਾਂ ਰਸਤੇ 'ਚ ਕੁਝ ਲਿਆ ਨਹੀਂ ਸਕਦਾ, ਵੀ ਜੇ ਜਵਾਕਾਂ ਨੂੰ 50-100 ਰੁਪਏ ਦੇ ਕੁਝ ਖਾਣ ਨੂੰ ਲੈ ਕੇ ਦੇਣਾ ਪੈ ਗਿਆ ਤਾਂ ਮੇਰੇ ਨਸ਼ੇ ਦੇ ਪੈਸੇ ਘਟ ਜਾਣੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malukatv ਤੇ। ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਪੰਜਾਬ ਨੂੰ ਤੇ ਛੇਵਾਂ ਦਰਿਆ ਨਸ਼ਿਆਂ ਦਾ। ਗੱਲੀ ਬਾਤੀ ਬੜਾ ਕੁਝ ਕਹਿ ਦਿੰਦੇ ਆ ਕਿ ਨਹੀਂ ਇਦਾਂ ਦਾ ਨਸ਼ਾ ਨਹੀਂ, ਪਰ ਜਿੱਥੇ ਇਹ ਨਸ਼ਾ ਘਰ ਕਰ ਜਾਂਦਾ ਉੱਥੇ ਬਰਬਾਦੀ ਹੋ ਜਾਂਦੀ ਆ। ਕਿਉਂਕਿ ਮੈਂ ਵੀ ਤੁਹਾਨੂੰ ਕਈ ਵਾਰੀ ਮੈਂ ਆਪਦੇ ਪੱਖ ਨੂੰ ਲੈ ਕੇ ਵੀ ਗੱਲਾਂ ਬਾਤਾਂ ਕਰਦਾ ਰਹਿੰਦਾ ਕਿ ਅਸੀਂ ਵੀ ਇਸ ਨਸ਼ੇ ਦੀ ਮਾਰ ਦੇ ਵਿੱਚ ਜਿਹੜੇ ਬਚਪਨ ਦੇ ਸੁਪਨੇ ਸੀਗੇ ਉਹ ਤੰਗੀਆਂ ਤੁਰਸ਼ੀਆਂ ਦੇ ਵਿੱਚ ਕੱਟੇ ਆ। ਤੇ ਜਿੱਥੇ ਨਸ਼ੇ ਦੀ ਗੱਲ ਹੁੰਦੀ ਆ ਉੱਥੇ ਮੈਨੂੰ ਚਿੰਤਾ ਸਭ ਤੋਂ ਵੱਧ ਹੁੰਦੀ ਆ। ਚਲੋ ਸਾਡੇ ਜਿਹੜੇ ਬਾਪੂ ਸੀ, ਪਿਓ ਸੀ, ਉਹਨਾਂ ਵੇਲੇ ਨਸ਼ਾ ਵੱਧ ਤੋਂ ਵੱਧ ਪੋਸਤ ਦਾ ਜਾਂ ਅਫੀਮ ਦਾ ਸੀ, ਪਰ ਜਿਹੜੇ ਮੈਡੀਕਲ ਨਸ਼ੇ ਆ ਗਏ ਤੇ ਸਭ ਤੋਂ ਖਤਰਨਾਕ ਨਸ਼ਾ ਚਿੱਟਾ, ਇਹਨੇ ਜਿੱਥੇ ਸਾਡੀਆਂ ਨਸਲਾਂ ਬਰਬਾਦ ਕੀਤੀਆਂ, ਖਾਣ ਵਾਲਾ ਵੀ ਬਰਬਾਦ ਹੋਇਆ ਤੇ ਉੱਥੇ ਨਾਲ ਜਿਹੜੇ ਪਰਿਵਾਰ ਦੇ ਵਿੱਚ ਬਾਕੀ ਮੈਂਬਰ ਸੀ ਉਹ ਵੀ ਬਰਬਾਦ ਹੋਏ ਆ। ਇਹੋ ਜਿਹੀ ਚੀਜ਼ ਹੈ ਚਿੱਟਾ, ਜਿਹੜਾ ਕਿ ਜਿਹਨੇ ਕਿੱਲਿਆਂ ਦੇ ਕਿੱਲੇ ਵਕਾ ਦਿੱਤੇ, ਕਰੋੜਾਂ ਰੁਪਏ ਖਪਾ ਦਿੱਤੇ, ਜਿੱਥੇ ਜਿਹੜੀ ਸਿਹਤ ਆ, ਸਰੀਰ ਆ, ਇਹ ਵੀ ਰੋਗੀ ਹੋ ਗਏ। ਤੇ ਮੇਰੇ ਨਾਲ ਬਾਈ ਰਣਜੀਤ ਖੜਾ। ਮੋਗੇ ਜ਼ਿਲ੍ਹੇ ਦਾ ਕਿਹੜਾ ਪਿੰਡ ਆ ਮੈਂ ਇਹ ਨਹੀਂ ਦੱਸੂੰਗਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੀ ਪ੍ਰਾਈਵੇਸੀ ਰੱਖਣੀ ਸਾਡਾ ਫਰਜ਼ ਹੁੰਦਾ।
ਕਿਉਂਕਿ ਅਸੀਂ ਹਮੇਸ਼ਾ ਜਿਹੜੇ ਮੁੱਦੇ ਆਉਂਦੇ ਆ, ਉਹਨਾਂ ਤੇ ਡੰਮੀ ਵੀਡੀਓ ਕਰਦੇ ਰਹਿੰਦੇ ਆ, ਪਰ ਮੇਰੇ ਨਾਲ ਇਹ ਖੜਾ ਜਿਹੜਾ ਸ਼ਖਸ ਬਾਈ ਰਣਜੀਤ, ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਮੈਂ ਖੜਾ। ਇਹ ਬਿਲਕੁਲ ਹਕੀਕਤ ਤੇ ਸੱਚੀ ਗੱਲ ਆ ਕਿ ਬਾਈ ਨੇ ਕੀ ਕੁਛ ਗਵਾਇਆ, ਕਿੰਨਾ ਪੈਸਾ ਉਸ ਨਸ਼ੇ ਦੀ ਭੇਂਟ ਦੇ ਵਿੱਚ ਚੜਿਆ, ਤੇ ਉਹ ਗੱਲਬਾਤ ਅੱਜ ਆਪਾਂ ਬਾਈ ਰਣਜੀਤ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਬਾਈ।
ਨਸ਼ੇ ਦੀ ਸ਼ੁਰੂਆਤ ਕਿਵੇਂ ਹੁੰਦੀ ਆ, ਕਿਵੇਂ ਇਸ ਰਾਹ ਤੇ ਜਿਹੜਾ ਚੱਲਣਾ ਬਣਦਾ?
ਨਸ਼ੇ ਦੇ ਵੀਰੇ ਰਾਹ ਤੇ ਪਹਿਲਾਂ ਤਾਂ ਮੈਂ ਪਲੱਸ 2 ਕੀਤੀ ਆ, ਜਮਾਂ ਠੀਕ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ITI ਵੀ ਕੀਤੀ ਇੱਕ ਸਾਲ, ਉਦੋਂ ਵੀ ਸਹੀ ਸੀਗਾ। ਵਿਆਹ ਵੀ ਕਰਾ ਲਿਆ, ਫੇਰ ਵੀ ਸਹੀ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਮੈਂ ਨਾ ਇੱਥੇ ਕੰਮ ਤੇ ਲੱਗ ਗਿਆ ਮੋਗੇ। ਉੱਥੇ ਬਸ ਥੋੜ੍ਹੀ ਜਿਹੀ ਸੁਸਾਇਟੀ, ਮੁੰਡੇ ਉਹੋ ਜਿਹੇ ਮਿਲ ਗਏ, ਚੱਲ ਐਂ ਤਾਂ ਕਹਿੰਦਾ ਨਹੀਂ ਵੀ ਉਹਨਾਂ ਨੇ ਲਾਤਾ, ਤੇ ਉਹਨਾਂ ਦੇ ਨਾਲ ਰਲ ਕੇ ਲੱਗ ਗਏ, ਉਹ ਫੈਂਸੀ ਕੀ ਚੱਲਦੀ ਹੁੰਦੀ, ਉਹ ਪੀਣ ਲੱਗ ਗਏ। ਤੇ ਹੌਲੀ ਹੌਲੀ ਬਸ ਜਾਣੀ ਕਿ ਮਤਲਬ ਮੇਨ ਪੁਆਇੰਟ ਇੱਥੋਂ ਸ਼ੁਰੂਆਤ ਹੋਈ ਹੈ ਮੇਰੀ।
ਕਿੰਨੀ ਉਮਰ ਸੀ ਬਾਈ ਜਦੋਂ ਨਸ਼ਾ ਸ਼ੁਰੂ ਹੋਇਆ?
ਸੀਗੀ ਉਦੋਂ ਲਗਭਗ 22-23 ਸਾਲ ਦੀ ਉਮਰ ਹੋ ਗਈ ਮੇਰੀ।
ਹੁਣ ਕਿੰਨੀ ਉਮਰ ਹੋ ਗਈ?
ਹੁਣ ਮੇਰੀ ਹੋ ਗਈ ਵੀਰੇ 35 ਕੁ ਸਾਲ ਹੋ ਗਈ ਉਮਰ।
35 ਸਾਲ ਹੋ ਗਏ।
ਹਾਂ।
ਯਾਨੀ ਇਹ ਗੱਲ ਗਈ ਵੀ 10-15 ਸਾਲ ਦਾ ਸਮਾਂ ਇਸ ਨਸ਼ੇ ਦੇ ਵਿੱਚ ਦੀ ਲੰਘਾਇਆ ਤੁਸੀਂ।
ਹਾਂ ਹਾਂ, ਡੋਬਤਾ ਵੀਰੇ।
ਅੱਛਾ, ਉੱਥੇ ਜਿਹੜੀਆਂ ਉਹ ਜਿਹਨੂੰ ਆਪਾਂ ਐ ਵੀ ਕਹਿ ਦਿੰਦੇ ਸੀ ਖੰਘ ਦੀ ਦਵਾਈ ਜ਼ਿਆਦਾਤਰ ਕਹਿ ਦਿੰਦੇ ਸੀ, ਉਹ ਸੀਸੀਆਂ ਜਿਹੜੀਆਂ ਉਦੋਂ ਪੀਣੀਆਂ ਸ਼ੁਰੂ ਕੀਤੀਆਂ, ਜਦੋਂ ਉਹ ਪੀਣਾ ਕੀਤਾ ਕੀ ਸਰੀਰ ਦੇ ਵਿੱਚ ਕੀ ਕੋਈ ਫੁਰਤੀ ਜ਼ਿਆਦਾ ਆ ਜਾਂਦੀ ਸੀ ਜਾਂ ਕੰਮ ਕਰਨ ਦਾ ਤਰੀਕਾ ਬਦਲ ਜਾਂਦਾ ਸੀ, ਬੋਲਣ ਦਾ, ਕੀ ਨਸ਼ਾ ਅੰਦਰ ਕਰਦਾ ਸੀ ਬੰਦੇ ਦੇ?
ਉਹ ਬਸ ਇਉਂ ਆ ਵੀਰੇ, ਫੁਰਤੀ ਕਹਿ ਲਓ, ਉਹ ਤਾਂ ਜਿਵੇਂ ਹੁਣ ਮਤਲਬ ਅੰਦਰ ਜਾਂਦੀ ਹੈ ਨਾ ਸਰੀਰ ਨੂੰ ਕੇਰਾਂ ਤਾਂ ਕਰ ਦੂਈ ਆ। ਤੇ ਫੁਰਤੀ ਕਹਿ ਦੋ, ਕੰਮ ਨੂੰ ਕੰਮ ਲੱਗੇ ਰਹਿਣਾ, ਜਿਹੜਾ ਮਰਜ਼ੀ ਕਰਾਈ ਚੱਲੋ ਕੰਮ, ਕੰਮ ਲੱਗੇ ਰਹਿਣਾ ਉੱਥੇ। ਤੇ ਉਹ ਦਿਮਾਗ ਪਤਾ ਡੈੱਡ ਹੋ ਜਾਂਦਾ ਫਿਰ ਤਾਂ ਬੰਦੇ ਨੂੰ ਜਿੱਥੇ ਮਰਜ਼ੀ ਲਾਈ ਫਿਰੋ। ਤੇ ਜਦੋਂ ਛੱਡਦੇ ਆ ਉਦੋਂ ਪਤਾ ਲੱਗਦਾ।
ਅੱਛਾ, ਉਹ ਜਿਹੜੀ ਸੀਸੀ ਸੀਗੀ ਤੁਸੀਂ ਪੀਣੀ ਸ਼ੁਰੂ ਕੀਤੀ, ਉਹਦੀ ਡੋਜ਼ ਹੌਲੀ ਹੌਲੀ ਵੱਧਦੀ ਗਈ, ਇੱਕ ਦਿਨ 'ਚ ਇੱਕ ਪੀਂਦੇ ਸੀ ਕਿ ਦੋ ਹੋ ਗਈਆਂ, ਤਿੰਨ ਹੋ ਗਈਆਂ, ਉਹ ਡੋਜ਼ ਵਧੀ ਫਿਰ?
ਹਾਂ ਹਾਂ, ਵਧੀ ਵੀਰੇ, ਵਧੀ ਦਿਨੋਂ ਦਿਨ। ਪਹਿਲਾਂ ਪਹਿਲਾਂ ਅੱਧੀ ਤੋਂ ਸ਼ੁਰੂ ਕੀਤੀ, ਅੱਧੀ ਤੋਂ ਇੱਕ ਤੇ ਜਾ ਵੜੇ, ਇੱਕ ਤੋਂ ਫਿਰ ਡੇਢ ਤੇ, ਡੇਢ ਤੋਂ ਦੋਵਾਂ ਤੇ, ਢਾਈ ਤੇ ਵੀ ਪਹੁੰਚ, ਤਿੰਨ ਤੱਕ ਪਹੁੰਚ ਗਏ।
ਕਿੱਥੋਂ ਤੱਕ ਗਏ? ਇੱਕ ਦਿਨ 'ਚ ਤਿੰਨ ਸ਼ੀਸ਼ੀਆਂ ਪੀ ਜਾਂਦੇ ਸੀ?
ਹਾਂ, ਆਰਾਮ ਨਾਲ।
ਤਿੰਨ ਸ਼ੀਸ਼ੀਆਂ ਇੱਕ ਦਿਨ ਦੇ ਵਿੱਚ। ਵੇਖੋ, ਅੱਧੇ ਤੋਂ ਸ਼ੁਰੂ ਹੋਈ, ਫਿਰ ਉਸ ਤੋਂ ਬਾਅਦ ਸਰੀਰ ਦਾ ਕੀ ਹਾਲ ਰਹਿੰਦਾ ਸੀ? ਸ਼ਰਾਬ ਵਾਲੇ ਵਾਂਗੂ ਉਹ ਦਵਾਈ ਨਸ਼ਾ ਕਰਨ ਲੱਗ ਗਈ ਸੀ ਕਿ ਸ਼ਰਾਬ ਤੋਂ ਵੀ ਵੱਧ ਜਾਂਦਾ ਸੀ?
ਨਾ ਨਾ, ਸ਼ਰਾਬ ਤੋਂ ਤਾਂ ਵੀਰੇ ਵੱਧ ਕੇ ਹੁੰਦਾ ਸੀ। ਤੇ ਸਰੀਰ ਨੂੰ ਬਾਅਦ ਅੰਦਰੋਂ ਅੰਦਰੋਂ ਭੋਰੀ ਗਈ, ਭੋਰੀ ਗਈ। ਤੇ ਜਾਣੀ ਕਿ ਜਦੋਂ ਨਹੀਂ ਪੀਂਦੇ ਸੀ ਉਦੋਂ ਤਾਂ ਐਂ ਹੋ ਜਾਂਦਾ ਸੀ ਬਸ ਯਾਰ ਪਤਾ ਨਹੀਂ ਵੀ ਜਿਵੇਂ ਕੋਈ ਅੱਜ ਕੋਈ ਚੀਜ਼ ਖਾਧੀ ਕੋਈ ਨਹੀਂ, ਕੋਈ ਮਿਲਿਆ ਹੀ ਨਹੀਂ ਕੁਛ ਸਰੀਰ ਨੂੰ। ਤੇ ਵੈਸੇ ਊਂ ਤਾਂ ਨਾਗਾ ਪਿਆ ਹੀ ਨਹੀਂ ਸੀ, ਮੋਗੇ ਤਾਂ ਜਾਣਾ ਜਾਣਾ ਸੀਗਾ। ਜਾਣ ਸਾਰ ਪਹਿਲਾਂ ਉੱਥੇ ਜਾਣਾ, ਫਿਰ ਕੰਮ ਤੇ ਬਾਅਦ ਚ ਜਾਂਦਾ ਸੀ ਮੈਂ।
ਅੱਛਾ, ਉਹ ਨਸ਼ੇ ਵਾਲੀਆਂ ਉਹ ਸ਼ੀਸ਼ੀਆਂ ਪੀ ਕੇ ਸਰੀਰ ਖੜ ਜਾਂਦਾ ਸੀ, ਤੁਰ ਪੈਂਦੇ ਸੀ ਸਹੀ ਜਾਂ ਡਿੱਗਦੇ ਢੈਂਦੇ ਸੀ?
ਨਾ ਨਾ ਨਾ, ਮੈਂ ਡਿੱਗਿਆ ਨਹੀਂ ਸੀ ਕਦੇ। ਜਾਣੀ ਕਿ ਮੈਂ ਪੀਂਦਾ ਜ਼ਰੂਰ ਸੀ ਲਿਮਟ ਜੇ ਹਿਸਾਬ ਤਰੀਕੇ ਜੇ ਨਾਲ। ਨਾ, ਡਿੱਗਿਆ ਨਹੀਂ ਮੈਂ ਕਦੇ ਅੱਜ ਤੱਕ। ਮਤਲਬ ਜੇ ਕੋਈ ਘਰੇ ਕਹਿ ਦੇ ਵੀ ਮੈਨੂੰ ਡਿੱਗੇ ਨੂੰ ਲੈ ਕੇ ਆਂਦਾ, ਡਿੱਗਿਆ ਨਹੀਂ ਮੈਂ ਅੱਜ ਤੱਕ, ਉਵੇਂ ਸਹੀ ਰਿਹਾ।
ਤੁਸੀਂ ਇਹ ਚੀਜ਼ ਵੇਖੋ ਵੀ ਇਹ ਗੱਲ ਬਾਈ ਰਣਜੀਤ ਨੇ ਸਹੀ ਕਹੀ। ਕਈ ਵਾਰੀ ਅਸੀਂ ਆਮ ਹੀ ਗੱਲ ਕਹਿ ਦਿੰਦੇ ਆ ਕਿ ਫਲਾਨਿਆਂ ਨੇ ਸਾਡਾ ਮੁੰਡਾ ਨਸ਼ੇ ਤੇ ਲਾਤਾ। ਹਾਂ, ਇਹ ਜ਼ਰੂਰ ਆ, ਜਿਹੜੀ ਸੰਗਤ ਹੈ ਉਹ ਅਸਰ ਬੰਦੇ ਤੇ ਜ਼ਰੂਰ ਕਰਦੀ ਹੈ। ਜਿਵੇਂ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਨਾ, ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ ਹੋ ਜਾਂਦੀ ਆ। ਤੁਸੀਂ ਜਦੋਂ ਨਸ਼ਾ ਕਰਨ ਲੱਗ ਗਏ, ਕਿੰਨੇ ਕੁ ਮੁੰਡੇ ਸੀ ਤੁਸੀਂ ਆਪਦੇ ਗਰੁੱਪ ਦੇ? ਦੋ, ਤਿੰਨ, ਕਿੰਨੇ?
ਅਸੀਂ ਸੀਗੇ ਵੀਰੇ 7-8 ਜਾਣੇ ਮੁੰਡੇ ਉੱਥੇ। ਉੱਥੇ ਕੰਟੀਨ ਹੁੰਦੀ ਸੀ ਨਾ ਮੁੰਡੇ ਦੀ, ਕੰਟੀਨ ਤੇ ਸਾਰੇ ਹੀ ਬਹਿੰਦੇ ਸੀਗੇ ਸਾਡੇ, ਤਕਰੀਬਨ ਮੋਗੇ ਏਰੀਏ ਦੇ ਸੀਗੇ ਤੇ ਉਹ ਹਿਮਾਚਲ ਦੇ ਸੀਗੇ ਮੁੰਡੇ। 8-10 ਜਾਣੇ ਤਾਂ ਸੀਗੇ ਅਸੀਂ।
ਉਸ ਤੋਂ ਬਾਅਦ ਫਿਰ ਹੋਰ ਕਿਹੜਾ ਨਸ਼ਾ ਸ਼ੁਰੂ ਕੀਤਾ?
ਉਸ ਤੋਂ ਬਾਅਦ ਵੀਰੇ ਚੱਲ ਪਿਆ ਆਹ ਆਪਣਾ ਚਿੱਟਾ। ਇਹਦਾ ਵੀ ਯਾਰ ਮੈਂ ਚਿੱਟੇ ਨੂੰ ਤਾਂ ਵੈਸੇ ਦੇਖਿਆ ਵੀ ਨਹੀਂ ਹਾਲੇ ਤੱਕ। ਮੈਂ ਨਾ ਜਦੋਂ ਜਿਵੇਂ ਕਹਿ ਲਈਏ ਵੀ ਲੱਗਣਾ ਹੁੰਦਾ, ਚੱਲ ਮੈਂ ਨਾਂ ਤਾਂ ਨਹੀਂ ਲੈਂਦਾ ਮੁੰਡੇ ਦਾ। ਤੇ ਸਾਡੇ ਇੱਥੇ ਮੈਰਿਜ ਸੀਗੀ ਕੁੜੀ ਦੀ, ਤੇ ਮੈਨੂੰ ਡੈਡੀ ਨੇ ਭੇਜਿਆ, 12:30 ਦਾ ਟਾਈਮ ਸੀਗਾ ਵੀ ਸ਼ਗਨ ਪਾਇਆ ਜਾ ਕੇ, ਗਏ ਨਹੀਂ ਸੀ। ਮੈਂ ਉਹਲਾ ਮਨਾ ਕੀਤਾ, ਮੈਂ ਕਿਹਾ ਨਹੀਂ ਚੱਲ ਮੈਂ ਜਾਂਦਾ। ਫਿਰ ਮੈਂ ਜਾ ਵੜਿਆ ਉੱਥੇ। ਕੀ ਕੀਤਾ, ਮੁੰਡੇ ਨੇ ਮੋਟਰਸਾਈਕਲ ਮੰਗਿਆ ਮੇਰਾ। ਉਹ ਮੋਟਰਸਾਈਕਲ ਲਿਆਉਣਾ ਸੀ, ਉਹ ਸਾਰੇ ਇੱਥੇ ਕਹਿ ਦਿੰਦੇ ਸੀ ਵੀ ਜਿਹਨੂੰ ਮੋਟਰਸਾਈਕਲ ਨਾ ਦਿਓ, ਐਵੇਂ ਕਿਤੇ ਫੜਾ ਨਾ ਦੇਵੇ ਕਿਸੇ ਨੂੰ। ਉਹਨੂੰ ਮੈਂ ਦੋ ਤਿੰਨ ਵਾਰੀ ਜਵਾਬ ਦਿੱਤਾ, ਨਹੀਂ ਹਟਿਆ। ਫਿਰ ਮੈਂ ਕਿਹਾ ਯਾਰ ਮੈਂ ਤੇਰੇ ਨਾਲ ਚੱਲਦਾ, ਕੀ ਲੈਣਾ। ਉਹ ਇਹੋ ਜਿਹਾ ਉਹਦੇ ਨਾਲ ਗਿਆ। ਉਹ ਜਿੱਥੋਂ ਉਹਨੇ ਲਿਆ ਤਾਂ ਪਹਿਲਾਂ ਤਾਂ ਮੈਨੂੰ ਕਹਿਤਾ ਆ ਜਾ, ਬਹਿ ਜਾ, ਬਹਿ ਜਾ, ਵੇਖ ਲਾ ਸਵਾਦ, ਵੇਖ ਲਾ ਸਵਾਦ। ਐਂ ਤਾਂ ਮੈਂ ਕਹਿੰਦਾ ਨਹੀਂ, ਮੇਰੇ ਮੂੰਹ 'ਚ ਪਾਤਾ ਉਹਨੇ। ਤੇ ਚਲੋ ਉੱਥੇ ਮੈਂ ਸਵਾਦ ਇਹੋ ਜਿਹਾ ਵੇਖਿਆ, ਫਿਰ ਮੈਂ ਉਹਦੇ ਕੋਲੇ ਆਪ ਹੀ ਜਾਣ ਲੱਗ ਗਿਆ। ਦੂਜੇ ਦਿਨ ਮੈਂ ਆਪ ਹੀ ਪੈਸੇ ਲੈ ਕੇ ਜਾ ਵੜਿਆ।
ਪਹਿਲੇ ਦਿਨ ਜਿੱਦੇ ਚਿੱਟਾ ਪੀਤਾ, ਕਿਹੜੇ ਤਰੀਕੇ ਨਾਲ ਪੀਤਾ?
ਤਰੀਕੇ ਨਾਲ ਇਉਂ ਆ ਵੀਰੇ, ਮੈਂ ਨਾ ਕਦੇ ਉਵੇਂ ਇੰਜੈਕਸ਼ਨ ਇੰਜੂਕਸ਼ਨ ਨਹੀਂ ਲਾਇਆ ਸੀਗਾ। ਮੈਂ ਕੱਲ ਪੀਂਦਾ ਸੀ, ਮੈਂ ਪੰਨੀ ਤੇ ਹੀ ਪੀਂਦਾ ਸੀਗਾ। ਤੇ ਬਹੁਤ ਉੱਥੇ ਜਾਣਾ ਮੋਗੇ, ਉੱਥੋਂ ਲੈ ਆਉਣਾ ਘਰੇ। ਫਿਰ ਤਾਂ ਹੌਲੀ।
ਪੰਨੀ ਤੇ ਲਾ ਕੇ ਉਹਨੂੰ ਨੱਕ ਦੇ ਰਾਹੀਂ ਖਿੱਚਦੇ ਸੀ?
ਨਹੀਂ ਨਹੀਂ, ਮੂੰਹ ਰਾਹੀਂ।
ਮੂੰਹ ਰਾਹੀਂ।
ਹੂੰ।
ਅੱਛਾ, ਜੇ ਉਹ ਜਿਹੜਾ ਚਿੱਟਾ ਪਾਊਡਰ ਚਿੱਟੇ ਵਾਂਗੂ ਹੁੰਦਾਗਾ, ਜੇ ਉਹ ਉਹਨੂੰ ਤਲੀ ਤੇ ਫੱਕਾ ਮਾਰ ਕੇ ਪਾਣੀ ਨਾਲ ਖਾਂਦੇ ਹੋ ਜਾਂ ਇਹ ਪੰਨੀ ਤੇ ਲਾ ਕੇ ਪੀਂਦੇ ਹੋ ਪਾਣੀ ਨਾਲ, ਉਵੇਂ ਫੱਕਾ ਜਿਵੇਂ ਆਪਾਂ ਭੁੱਕੀ ਕਹਿ ਦਿੰਦੇ ਆ ਖਾਂਦੇ ਹੋ, ਉਵੇਂ ਨਸ਼ਾ ਨਹੀਂ ਕਰਦਾ?
ਨੋ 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 ਨੋ, ਉਹ ਫੇਰ ਨਹੀਂ ਕਰਦਾ। ਫੇਰ ਤਾਂ ਬੇਕਾਰ ਹੀ ਕਹਿ ਲਓ, ਇੱਕ ਹਿਸਾਬ ਦਾ ਬੇਕਾਰ ਹੀ ਹੋ ਜਾਂਦਾ।
ਅੱਛਾ, ਦੂਜੇ ਦਿਨ ਤੂੰ ਆਪ ਚੱਲ ਕੇ ਗਿਆ ਫਿਰ ਨਸ਼ਾ ਲੈਣ?
ਦੂਜੇ ਦਿਨ ਮੈਂ ਆਪ ਗਿਆ ਸੀ। ਮੈਨੂੰ ਉਹ ਦਿਨ ਯਾਦ ਆ। ਜਿਹੜੇ ਦਿਨ ਤੇ ਮੈਂ ਲੱਗਾ ਸੀ, ਕਿਵੇਂ ਲੱਗਾ ਸੀ, ਫਿਰ ਦੂਜੇ ਦਿਨ ਮੈਂ ਆਪ ਗਿਆ, ਉਹ ਮੈਨੂੰ ਸਾਰਾ ਯਾਦ ਆ।
ਫਿਰ ਉਸ ਮੁੰਡੇ ਨੇ ਦੁਬਾਰਾ ਉਹ ਮੁੰਡੇ ਨਾਲ ਸੰਗਤ ਗੂੜ੍ਹੀ ਹੋ ਗਈ ਸੀ ਫਿਰ?
ਹਾਂ, ਸੰਗਤ ਫਿਰ ਉਹੋ ਜਿਹੀ ਹੋ ਗਈ ਸੀ ਵੀਰੇ। ਪਹਿਲਾਂ ਜਿਹੜੇ ਸੀਗੇ ਉਹ ਛੱਡੇ ਗਏ, ਦੂਜੇ ਬਦਲ ਗਏ, ਦੂਜੇ ਆ ਗਏ, ਉਹਨਾਂ ਨਾਲ ਚੱਲ ਪਏ ਫਿਰ।
ਅੱਛਾ, ਜਿਹੜੀਆਂ ਸੀਸੀਆਂ ਪੀਤੀਆਂ ਉਹ ਕਿੰਨੇ ਸਾਲ ਪੀਤੀਆਂ?
ਉਹ ਵੀਰੇ ਮੈਂ ਪੀਤੀ ਆ 1.5 ਕੁ ਸਾਲ, ਹਾਂ, ਸਾਲ ਡੇਢ ਕੁ ਸਾਲ ਇਹਨਾਂ ਪੀਤੀ।
ਅੱਛਾ, ਇਹ ਵੀ ਤੁਸੀਂ ਗੱਲ ਦੱਸ ਰਹੇ ਸੀਗੇ ਆਫ ਕੈਮਰਾ ਵੀ ਤੁਹਾਡੀ ਲਵ ਮੈਰਿਜ ਹੋਈ ਆ।
ਹਾਂਜੀ।
ਤੇ ਘਰ ਵਾਲੀ ਅੱਜ ਤੱਕ ਨਾਲ ਨਿਭਦੀ ਹੈ?
ਪੂਰੀ ਵੀਰੇ, ਪੂਰੀ।
ਕਿੰਨੇ ਸਾਲ ਹੋ ਗਏ?
ਮੇਰੇ ਯਾਰ ਵਿਆਹ ਨੂੰ ਹੋ ਗਏ 15-16 ਸਾਲ ਹੋ ਗਏ। 15-16 ਸਾਲਾਂ ਦੇ ਵਿੱਚ ਜਾਣੀ ਕਿ ਬੜਾ ਕੁਛ ਕੀਤਾ। ਨਸ਼ੇ 'ਚ ਨਹੀਂ ਪਤਾ ਲੱਗਦਾ ਬੰਦੇ ਨੂੰ ਤੇ ਲੜੇ ਵੀ ਆ। ਪਰ ਮੈਂ ਐਵੇਂ ਕਹਿਣ ਨੂੰ ਲੜਾਈ ਤਾਂ ਚੱਲ ਹਰੇਕ ਘਰੇ ਹੁੰਦੀ ਆ, ਹਨਾ, ਮੈਂ ਐਂ ਨਹੀਂ ਕਹਿੰਦਾ, ਪਰ ਉਹਨੇ ਵੀ ਬੜਾ ਸਾਥ ਦਿੱਤਾ ਮੇਰਾ।
ਤੁਸੀਂ ਇੱਕ ਚੀਜ਼ ਇਹ ਜ਼ਰੂਰ ਨੋਟ ਕਰ ਲਿਓ, ਕਿਉਂਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਅਰੇਂਜ ਮੈਰਿਜ, ਜਿੱਥੇ ਮਾਪਿਆਂ ਨੇ ਕੋਈ ਵਿਚੋਲਾ ਸੰਨ 'ਚ ਪੈ ਕੇ ਰਿਸ਼ਤਾ ਹੋਇਆ, ਉਹ ਰਿਸ਼ਤਿਆਂ 'ਚ ਚੱਲੋ ਲੜਾਈ ਪੜਾਈ ਪੰਚਾਇਤਾਂ ਹੁੰਦੀਆਂ, ਬਹੁਤ ਕੁਝ ਹੁੰਦਾ। ਲਵ ਮੈਰਿਜਾਂ ਬਹੁਤ ਛੇਤੀ ਟੁੱਟ ਜਾਂਦੀਆਂ, ਕਿਉਂਕਿ ਇਹ ਮਰਜ਼ੀ ਦੇ ਫੈਸਲੇ ਲਏ ਹੁੰਦੇ ਆ, ਹਨਾ। ਜਿੱਥੇ ਕਿ ਬੇਬੇ ਬਾਪੂ ਨੇ ਉਹ ਸੰਘਰਸ਼ ਵੇਖਿਆ, ਉਹ ਤਜਰਬਾ ਵੇਖਿਆ, ਉਹ ਵਿਆਹ ਵਾਲੀ ਜ਼ਿੰਦਗੀ ਦਾ ਸਫ਼ਰ ਹੰਢਾਇਆ ਹੁੰਦਾ। ਪਰ ਉਹ ਕੁੜੀ ਨੇ ਜਿਹੜੀ ਇਹਦੇ ਘਰੇ, ਇਹਦੇ ਘਰ ਵਾਲੀ, ਉਹ ਭੈਣ ਨੇ ਇੰਨਾ ਕੁ ਜ਼ਿਆਦਾ ਸਾਥ ਦਿੱਤਾ ਕਿ ਬੱਚੇ ਵੀ ਜਿਹੜੇ 14-15 ਸਾਲ ਦੇ ਇਹਦੇ ਬੱਚੇ ਵੀ ਆ ਹੁਣ, ਉਹ ਇਹਦੇ ਨਾਲ ਖੜੀ ਰਹੀ। ਨਸ਼ੇ 'ਚ ਬੰਦਾ ਬਹੁਤ ਕੁਝ ਬੋਲਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਲੜਾਈ ਹਰ ਘਰ ਦੇ ਵਿੱਚ ਹੁੰਦੀ ਆ, ਪਰ ਜਿਹੜੀ ਨਸ਼ੇ ਨੂੰ ਲੈ ਕੇ ਲੜਾਈ ਹੁੰਦੀ ਆ, ਇਹ ਬਹੁਤ ਕਈ ਵਾਰੀ ਭਿਅੰਕਰ ਰੂਪ ਆ ਜਿਹੜਾ ਧਾਰਨ ਕਰ ਲੈਂਦੀ ਆ, ਜਿਹਦੇ ਵਿੱਚ ਕਈ ਵਾਰੀ ਕੀ ਹੁੰਦਾ, ਕਤਲਾਂ ਤੱਕ ਵੀ ਗੱਲ ਪਹੁੰਚ ਜਾਂਦੀ ਹੈ, ਕਿਸੇ ਦੀ ਜਾਨ ਵੀ ਜਿਹੜੀ ਉਹ ਚਲੀ ਜਾਂਦੀ ਆ। ਬਈ ਜਦੋਂ ਤੂੰ ਸ਼ੀਸ਼ੀਆਂ ਤੋਂ ਬਾਅਦ ਚਿੱਟੇ ਤੇ ਆ ਗਿਆ, ਨਸ਼ੇ ਦਾ ਕਿੰਨੇ ਕੁ ਟਾਈਮ ਬਾਅਦ ਉਹ ਘਰੇ ਤੇਰੇ ਪਤਾ ਲੱਗ ਗਿਆ ਸੀ? ਸ਼ੀਸ਼ੀਆਂ ਵੇਲੇ ਪਤਾ ਲੱਗ ਗਿਆ ਸੀ ਜਾਂ ਨਹੀਂ?
ਨਹੀਂ, ਸ਼ੀਸ਼ਿਆਂ ਦਾ ਤਾਂ ਮੇਰੇ ਘਰੇ ਪਤਾ ਨਹੀਂ ਲੱਗਾ ਸੀ ਉਦੋਂ। ਤੇ ਚਿੱਟੇ ਦਾ ਉਦੋਂ ਹੌਲੀ ਹੌਲੀ ਮੇਰੀ ਵਾਈਫ ਬਾਹਰ ਚਲੀ ਗਈ ਸੀਗੀ ਤੇ ਮੇਰੀ ਛੋਟੀ ਮੈਥੋਂ ਵੱਡੀ ਆ ਸਿਸਟਰ, ਮੇਰੇ ਦੋ ਸਿਸਟਰਾਂ। ਤੇ ਉਹ ਮੈਂ ਨਾ ਇੱਥੇ ਬਾਥਰੂਮ 'ਚ ਬੈਠਾ ਕਿਤੇ ਪੀ ਜਾਂਦੇ, ਤੈਨੂੰ ਪਤਾ ਲਾਈਟ ਦਾ ਚਾਨਣ ਤਾਂ ਹੋ ਹੀ ਜਾਂਦਾ। ਉਦੋਂ ਮੇਰੇ ਸਿਸਟਰ ਨੇ ਫੜ ਲਿਆ ਸੀ ਮੈਨੂੰ ਪੀਂਦੇ ਨੂੰ। ਫਿਰ ਮੇਰੇ ਘਰੇ ਪਤਾ ਲੱਗ ਗਿਆ ਸੀਗਾ। ਉਦੋਂ ਜਾਣੀ ਕਿ ਸੈਂਟਰ ਸੁੰਟਰ ਦੀ ਕੋਈ ਗੱਲ ਨਹੀਂ ਹੋਈ ਸੀ ਘਰੇ। ਤੇ ਉਹਨੇ ਜਾਣੀ ਕਿ ਵੀ ਸਿਸਟਰ ਨੇ ਵਿਚਾਰੀ ਨੇ ਇੰਨਾ ਕੀਤਾ ਸੀ ਮੇਰਾ। ਤੇ ਮੈਨੂੰ ਉਹਨੇ ਕਹਿ ਤਾ, ਪਸ਼ੂ ਰੱਖੇ ਸੀਗੇ, ਵੀ ਚੱਲ ਤੂੰ ਪਸ਼ੂਆਂ ਦਾ ਕੰਮ ਵੀ ਛੱਡ ਦੇ, ਮੈਂ ਆਪ ਹੀ ਕਰੂੰਗੀ। ਤੇ ਉਹਨੇ ਕੰਮ ਕੀਤਾ ਵੀ ਆ। ਤੇ ਤੂੰ ਨਸ਼ਾ ਛੱਡ ਦੇ, ਘਰੇ ਰਹਿ। ਮੈਨੂੰ ਲੈਪਟਾਪ ਲਿਆਤਾ ਉਦੋਂ ਵੀ ਚੱਲ ਤੂੰ ਘਰੇ ਬੈਠਾ ਇੱਥੇ ਲਈ ਚੱਲਿਆ ਕਰੂੰਗੇ। ਮੈਂ ਕੁਛ ਕੁ ਦਿਨ ਜੇ ਸਹੀ ਰਿਹਾ ਤੇ ਹੌਲੀ ਹੌਲੀ ਫੇਰ ਲੱਗ ਗਿਆ। ਉਹ ਜਾਣੀ ਕਿ ਮੈਂ ਪੀਂਦਾ ਸੀਗਾ, ਪਰ ਇਉਂ ਨਹੀਂ ਸੀਗਾ ਵੀ ਮੈਂ ਡੇਲੀ, ਜਿੱਦਣ ਪੀ ਲਿਆ ਉਦਣ ਫੜਿਆ ਹੀ ਜਾਂਦਾ ਸੀ ਮੈਨੂੰ, ਘਰ ਦੇ ਫੜ ਹੀ ਲੈਂਦੇ ਸੀ ਉਦੋਂ। ਬੜਾ ਮੈਨੂੰ ਕਿਹਾ ਘਰਦੇ ਨੇ।
ਪਰ ਜਦੋਂ ਨਸ਼ੇ ਦਾ ਘਰੇ ਪ੍ਰੋਪਰ ਪਤਾ ਲੱਗ ਗਿਆ ਜਾਂ ਤੁਹਾਡੀ ਮਿਸਿਜ ਨੂੰ, ਜਦੋਂ ਮਿਸਿਜ ਨੂੰ ਪਤਾ ਲੱਗਦਾ, ਉਦੋਂ ਬਾਹਰ ਸੀ ਕਿ ਇੱਥੇ ਆ ਗਈ ਸੀ?
ਨਹੀਂ, ਆ ਗਈ ਸੀ ਇੱਥੇ।
ਆ ਗਈ ਸੀ?
ਹਾਂ।
ਫਿਰ ਕੀ ਰਿਐਕਸ਼ਨ ਰਹੇ ਘਰ ਵਾਲੀ ਦੇ? ਕੁਛ ਕਿਹਾ ਨਹੀਂ ਵੀ ਜਾਂ ਮੈਂ ਉੱਥੇ ਠੀਕ ਆ, ਨਾ ਮੁੜ ਕੇ ਆਉਂਦੀ, ਤੂੰ ਇਹ ਗਲਤ ਕੰਮਾਂ 'ਚ ਪੈ ਗਿਆ?
ਨਹੀਂ, ਇਦਾਂ ਦੀ ਤਾਂ ਨਹੀਂ ਗੱਲ ਹੋਈ, ਕਿਉਂ ਜਾਣੀ ਕਿ ਬਸ ਇੱਕ ਗੱਲ ਹੁੰਦੀ ਆ ਮੇਨ ਵੀ ਮੈਂ ਤੇਰੀ ਖਾਤਰ ਵੀ ਸਾਰਾ ਕੁਝ ਛੱਡ ਕੇ ਆ ਗਈ ਆ। ਤੇ ਮੈਂ ਫਿਰ ਉਹ ਦਿਮਾਗ ਉਦੋਂ ਉਹੋ ਜਿਹਾ ਹੀ ਹੁੰਦਾ ਸੀਗਾ, ਹਨਾ। ਤੇ ਇਹਨੇ ਬੜਾ ਕਹਿਣਾ ਵੀ ਦੇਖ ਲੈ, ਸੁਧਰ ਜਾ, ਸੁਧਰ ਜਾ, ਨਾ ਐਂ ਕਰ, ਨਾ ਕਰ, ਵੀ ਮੈਂ ਕਿੱਥੇ ਜਾਊਂਗੀ, ਜਿਹਦੇ ਕੋਲ ਜਾਊਂ, ਨਾ ਮੈਂ ਜਾਣ ਲੱਗਾ। ਮੇਰੇ ਸਾਲਾ ਸੀਗਾ, ਮੇਰੇ ਸਾਲੇ ਦੀ ਡੈਥ ਹੋ ਗਈ ਸੀ, 22 ਕੁ ਸਾਲਾਂ ਦਾ ਐਕਸੀਡੈਂਟ, ਇਕੱਲਾ ਹੀ ਸੀਗਾ।
ਤੇ ਇਹਨੇ ਉਹਨੂੰ ਫੋਨ ਲਾ ਦੇਣਾ ਵੀ ਵੇਲਾ ਵੀਰੇ ਐਂ ਕਰ, ਉਹਨੇ ਮੈਨੂੰ ਲਾ ਲੈਣਾ, ਵੀਰੇ ਕੀ ਗੱਲ ਹੋ ਗਈ? ਚੱਲ ਕੋਈ ਨਾ ਵੀਰੇ, ਭੈਣ ਨੂੰ ਨਾ ਕਿਹਾ ਕਰ। ਫਿਰ ਮੈਂ ਫੇਰ ਕਹਿ ਦੇਣਾ। ਤੇ ਜਾਣੀ ਕਿ ਐਵੇਂ ਮੈਂ ਝੂਠ ਮਾਰਾਂ, ਬੜਾ ਮੇਰਾ ਸਾਥ ਦਿੱਤਾ ਯਾਰ ਇਹਨੇ, ਬੜਾ ਹਰੇਕ ਥਾਂ ਖੜੀ ਆ। ਇੱਥੇ ਲੜ ਪੈਣਾ ਕਿਸੇ ਨਾਲ ਤਾਂ ਇਹਨੇ ਮੂਹਰੇ ਹੋ ਕੇ ਖੜਨਾ, ਕਿਸੇ ਨੂੰ ਕੁਝ ਕਹਿਣ ਨਹੀਂ ਦੇਣਾ ਵੀ ਨਾ ਇਹਨੂੰ ਨਹੀਂ ਬੋਲਣਾ। ਤੇ ਹਰੇਕ ਕੰਮ ਦੇ ਵਿੱਚ ਮੇਰਾ ਸਾਥ ਦਿੱਤਾ, ਹਰੇਕ ਕੰਮ 'ਚ। ਹੁਣ ਨਸ਼ਾ ਛੱਡਿਆ ਵੀ ਆ ਤੇ ਇਹਦਾ ਸਾਥ ਆ ਨਾਲ।
ਜਦੋਂ ਤੁਹਾਡੇ ਦੋ ਸਿਸਟਰ?
ਹਾਂਜੀ।
ਹੋਰ ਵੀ ਭਰਾ ਤੇਰਾ ਹੈਗਾ?
ਨਹੀਂ, ਮੈਂ ਇਕੱਲਾ ਹੀ ਹਾਂ।
ਤੂੰ ਇਕੱਲਾ ਗਾਂ, ਤੇਰੇ ਸਾਲਾ ਵੀ ਇਕੱਲਾ ਸੀ?
ਸਾਲਾ ਵੀ ਇਕੱਲਾ ਹੀ ਸੀ ਮੇਰਾ।
ਕਦੇ ਮਾਈਂਡ 'ਚ ਇਹ ਗੱਲ ਨਹੀਂ ਆਈ ਵੀ ਮੈਂ ਵੀ ਇਕੱਲਾ ਦੋ ਭਰਾਵਾਂ ਦੇ, ਦੋ ਭੈਣਾਂ ਦੇ ਭਰਾ ਹਨਾ, ਇਕੱਲਾ ਗਾ, ਤੇ ਤੁਹਾਡੀ ਮਿਸਿਸ ਦੇ ਭਰਾ ਦੀ ਵੀ ਡੈਥ ਹੋ ਗਈ, ਕਦੇ ਉਹ ਚੀਜ਼ ਨੇ ਦਿਮਾਗ ਤੇ ਅਸਰ ਨਹੀਂ ਕੀਤਾ ਵੀ ਮੈਂ ਕਿਹੜੇ ਗਲਤ ਰਾਹ ਤੁਰਿਆ ਜਾਂਦਾ, ਬਰਬਾਦੀ ਕਿਹੜੇ ਤਰੀਕੇ ਨਾਲ ਹੋ ਜੂਗੀ ਘਰ ਦੀ?
ਨਹੀਂ, ਗੱਲ ਤਾਂ ਵੀਰੇ ਆਉਂਦੀ ਸੀ, ਫਿਰ ਬਸ ਦਿਮਾਗ ਹੀ ਯਾਰ ਉੱਥੇ ਜੀ ਖੜ ਗਿਆ ਵੀ ਉੱਥੋਂ ਲਿਆਂਦਾ, ਆਪਦਾ ਪੀਣਾ ਵਾ, ਗੱਲ ਖਤਮ। ਜੇ ਮੈਂ ਕਦੇ ਮੋਗੇ ਜਾ ਵੜਿਆ ਤਾਂ ਮੈਨੂੰ ਵਾਈਫ ਨੇ ਮਗਰ ਫੋਨ ਲਾਉਣਾ ਵੀ ਜਵਾਕਾਂ ਵਾਸਤੇ ਲਿਆਈ ਭਲਾ, ਹਾਲਾਂਕਿ ਮੈਂ ਹੁੰਦਾ ਮੋਗੇ ਹੀ ਸੀਗਾ। ਤੇ ਮੈਂ ਇਹਨੇ ਫੋਨ ਲਾਉਣਾ ਵੀ ਆਹ ਖਾਣ ਨੂੰ ਲਿਆਈ, ਮੈਂ ਕਹਿ ਦੇਣਾ ਵੀ ਮੈਂ ਤਾਂ ਡਾਲੇ ਆ ਗਿਆ, ਮੈਂ ਤਾਂ ਪਿੰਡ ਆ ਗਿਆ। ਉਹਨੇ ਇਉਂ ਸੀ ਵੀ ਆਹ ਜਿਹੜੇ ਪੈਸੇ ਹੈਗੇ ਉਹ ਵੀ ਲੱਗਣਗੇ। ਇੱਥੋਂ ਤੱਕ ਝੂਠ ਮਾਰ ਦੇਣਾ।
ਦੇਖੋ, ਨਸ਼ਾ ਇੱਕ ਇਹੋ ਜਿਹੀ ਚੀਜ਼ ਆ, ਕਿਉਂਕਿ ਸਭ ਤੋਂ ਵੱਧ ਬੰਦਾ ਮੋਹ ਆਪਣੀ ਔਲਾਦ ਦਾ ਕਰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹਨਾ। ਆਪਣੀ ਔਲਾਦ ਲਈ ਬੰਦਾ ਠੱਗੀਆਂ ਠੋਰੀਆਂ ਵੀ ਮਾਰਦਾ, ਧੋਖੇ ਵੀ ਕਰਦਾ, ਉਹਨਾਂ ਲਈ ਕਮਾ ਕਮਾ ਕੇ ਬੈਂਕਾਂ ਦੇ ਖਾਤੇ ਵੀ ਭਰਦਾ, ਇੱਥੋਂ ਤੱਕ ਵੀ ਕਰਦਾ। ਤੇ ਨਸ਼ਾ ਕਰਨ ਵਾਲਿਆਂ ਦਾ ਇਹ ਹਾਲ ਆ, ਰਣਜੀਤ ਸਿੰਘ ਆਪਦੇ ਮੂੰਹੋਂ ਇਹ ਗੱਲ ਮੰਨਦਾ ਵੀ ਜਿੱਦੇ ਮੇਰੇ ਬੱਚਿਆਂ ਦੇ ਕੁਝ ਖਾਣ ਦੇ ਲਈ ਮੇਰੇ ਘਰ ਵਾਲੀ ਪਿੱਛੇ ਫੋਨ ਕਰਦੀ ਸੀ ਵੀ ਭਾਈ ਕੁਛ ਖਾਣ ਨੂੰ ਲਿਆਈ ਬੱਚਿਆਂ ਖਾਤਰ, ਮੈਂ ਭਲਾ ਉੱਥੇ ਮੋਗੇ ਸ਼ਹਿਰ ਦੇ ਵਿੱਚ ਹੀ ਹੁੰਦਾ ਸੀ, ਕਿਸੇ ਰੇਹੜੀ ਤੇ ਕਿਉਂ ਨਾ ਕਿਸੇ ਫਲ ਫਰੂਟ ਵਾਲੀ ਤੇ ਖੜਾ ਹੋਵਾਂ, ਮੈਂ ਝੂਠ ਮਾਰ ਦੇਣਾ ਵੀ ਮੈਂ ਤਾਂ ਮੋਗਿਓਂ ਚੱਲ ਪਿਆ, ਮੈਂ ਤਾਂ ਰਸਤੇ 'ਚ ਕੁਛ ਲਿਆ ਨਹੀਂ ਸਕਦਾ, ਵੀ ਜੇ ਜਵਾਕਾਂ ਨੂੰ 50-100 ਰੁਪਏ ਦੇ ਕੁਛ ਖਾਣ ਨੂੰ ਲੈ ਕੇ ਦੇਣਾ ਪੈ ਗਿਆ ਤਾਂ ਮੇਰੇ ਨਸ਼ੇ ਦੇ ਪੈਸੇ ਘਟ ਜਾਣੇ ਆ। ਹੁਣ ਤੁਸੀਂ ਇਹ ਆਪ ਸੋਚ ਸਕਦੇ ਹੋ ਵੀ ਜਦੋਂ ਇਹੋ ਜਿਹੀ ਗੰਦੀ ਲੱਤ ਨਸ਼ੇ ਦੀ ਲੱਗ ਜਾਂਦੀ ਹੈ ਤੇ ਬੰਦਾ ਸਿਰਫ ਆਪਦੇ ਢਿੱਡ ਬਾਰੇ ਸੋਚਣ ਲੱਗ ਜਾਂਦਾ ਵੀ ਮੈਨੂੰ ਸਿਰਫ ਨਸ਼ਾ ਚਾਹੀਦਾ, ਇਹਦੇ ਪਿੱਛੇ ਮੈਂ ਭਲਾ ਕਿਸੇ ਕੋਈ ਸਮਾਨ ਚੋਰੀ ਕਰਕੇ ਵੇਚ ਦਿਆਂ, ਮੈਂ ਭਲਾ ਕੋਈ ਪਰਿਵਾਰ ਦਾ ਜੀਅ ਵੇਚ ਦਿਆਂ, ਭਲਾ ਮੈਂ ਕੋਈ ਚੀਜ਼ ਦਾ ਨੁਕਸਾਨ ਕਰ ਦਿਆਂ, ਮੈਨੂੰ ਸਿਰਫ ਨਸ਼ਾ ਤੇ ਸਿਰਫ ਨਸ਼ਾ ਚਾਹੀਦਾ। ਪਰਿਵਾਰ ਦਾ, ਬੇਬੇ ਬਾਪੂ ਦਾ ਕੀ ਰਿਐਕਸ਼ਨ ਰਿਹਾ ਜਦੋਂ ਇਹ ਪੂਰੀ ਦਲਦਲ ਦੇ ਵਿੱਚ ਵੀਰੇ ਤੂੰ ਫਸ ਗਿਆ? ਕਿੱਦਾਂ ਦਾ ਵਰਤਾਓ ਸੀ ਜਾਂ ਆਂਢ ਗੁਆਂਢ ਦਾ ਕੀ ਵਰਤਾਓ ਸੀ? ਕੋਈ ਘਰੇ ਵੜਨ ਦੇ ਦਿੰਦਾ ਸੀ, ਕੋਈ ਗੱਲਬਾਤ ਕਰਦਾ ਸੀ ਕੋਈ ਰਿਸ਼ਤੇਦਾਰ ਤੇਰੇ ਨਾਲ?
ਨਾ ਨਾ ਵੀਰੇ, ਨਾ ਨਾ ਨਾ। ਉਦੋਂ ਸਾਡੇ ਕੁਛ ਆਂਢ ਗੁਆਂਢ ਇਹੋ ਜਿਹੇ ਆ ਤੇ ਉਹ ਬੜਾ ਉਹਨਾਂ ਨੇ ਧੱਤਬਾਜ਼ੀ ਕਰਨੀ, ਪਤਾ ਸੀ ਵੀ ਇਹ ਤਾਂ ਹੁਣ ਰੱਜਿਆ ਹੈਗਾ ਵਾ, ਇਹਨੂੰ ਕਿਹੜਾ ਪਤਾ ਵਾ ਵੀ ਜਾਣੀ ਕਿ ਸਾਡੇ 'ਚ ਬੜਾ ਲੜਾਈ ਪਾਉਣੀ, ਤੂੰ ਘਰ ਵਾਲੀ ਨੂੰ ਐਂ ਕਿਹਾ ਕਰ, ਉਹ ਕਰਿਆ ਕਰ, ਫਲਾਨਾ ਕਰਿਆ ਕਰ। ਬੜੇ ਜਾਣੀ ਕਿ ਲੋਕਾਂ ਨੇ ਜ਼ੋਰ ਲਾ ਲਿਆ ਵੀ ਯਾਰ ਇਹਦਾ ਘਰ ਬਰਬਾਦ ਕਰੀਏ। ਬੜਾ ਪੂਰਾ ਜ਼ੋਰ ਲਾਇਆ ਲੋਕਾਂ ਨੇ। ਤੇ ਪਰ ਨਹੀਂ, ਚਲੋ ਆਪ ਐਵੇਂ ਕਿ ਮੈਂ ਅੜਿਆ ਰਿਹਾ, ਇਹ ਅੜੀ ਰਹੀ ਆ।
ਤੇ ਬੇਬੇ ਬਾਪੂ ਦਾ ਇਉਂ ਸੀ, ਬੇਬੇ ਵੀ ਕਹਿੰਦੀ ਰਹੀ ਮੈਨੂੰ ਵੀ ਛੱਡ ਦੇ, ਛੱਡ ਦੇ, ਸਾਰੇ ਕਹਿੰਦੇ ਜਵਾਕ ਤੇਰੇ ਬਰਾਬਰ ਦੇ ਆ। ਤੇ ਬਾਪੂ ਦਾ ਮੇਰਾ ਰੋ ਹੀ ਪੈਂਦਾ ਸੀ, ਹੁਣ ਵੀ ਰੋਂਦਾ ਹੀ ਸੀਗਾ। ਤੇ ਜਿੱਦਣ ਮੈਂ ਸੈਂਟਰ ਚੋਂ ਆਇਆ ਤੇ ਉੱਧਰ ਹੁਣ ਵੀ ਬੜਾ ਰੋਇਆ, ਉਹ ਕਹਿੰਦਾ ਯਾਰ ਹੁਣ ਸੁਧਰ ਜਾ ਤੂੰ। ਤੇ ਮਾਤਾ ਤਾਂ ਚਲੋ ਪੂਰੀ ਹੋ ਗਈ ਕਹਿੰਦੀ ਕਹਿੰਦੀ, ਉਹ ਬੜਾ ਮਨ ਦੇ ਵਿੱਚ ਆਉਂਦਾ ਵਾ ਯਾਰ ਚੱਲ ਉਹਨੂੰ ਤਾਂ ਨਹੀਂ ਕੀਤਾ, ਮਨ ਆਪਦਾ ਕਰਦਾ ਸੀਗਾ ਛੱਡਣ ਨੂੰ, ਪਰ ਅੰਦਰੋਂ ਸਰੀਰ ਹਮ ਹੀ ਨਹੀਂ ਭਰਦਾ ਸੀਗਾ ਯਾਰ, ਖੋਖਲਾ ਹੋ ਜਾਂਦਾ ਸਰੀਰ। ਤੇ ਬੜਾ ਮਾਤਾ ਨੇ ਕਿਹਾ ਵੀ ਛੱਡ ਦੇ, ਛੱਡ ਦੇ, ਤੇ ਬਸ ਇੱਧਰ ਦੀ ਸੁਣਨੀ ਦੂਜੇ ਪਾਸੇ ਦੀ ਕੱਢ ਦੇਣੀ। ਉਹ ਹੁਣ ਬੜਾ ਆਉਂਦਾ ਵਾ ਵੀ ਯਾਰ ਉਦੋਂ ਜੇ ਕਿਤੇ ਹੁਣ।
ਅਫਸੋਸ ਹੁੰਦਾ ਵੀ ਜਿਉਂਦੀ ਮਾਂ ਦੀ ਗੱਲ ਮੰਨ ਲੈਂਦਾ ਚੰਗੀ ਸੀਗੀ।
ਪੂਰਾ ਹੁੰਦਾ ਵੀਰੇ, ਪੂਰਾ ਯਾਰ, ਪੂਰਾ।
ਵੇਖ ਲਓ, ਨਸ਼ੇ ਲਈ ਮਾਂ ਵੀ ਕਰਲਾਉਂਦੀ ਰਹੀ, ਦੁਨੀਆ ਤੋਂ ਚਲੀ ਗਈ, ਅਫਸੋਸ ਹੁੰਦਾ। ਪਰ ਕਹਿੰਦੇ ਫਿਰ ਜਦੋਂ ਹੱਥ 'ਚੋਂ ਵੇਲਾ ਲੰਘ ਜਾਂਦਾ ਫਿਰ ਪਛਤਾਇਆ ਵੀ ਕੁਛ ਨਹੀਂ ਬਣਦਾ, ਜੋ ਚਿੜੀਆਂ ਖੇਤ ਚੁਗ ਜਾਣ ਹਨਾ। ਪਰ ਵੇਖੋ ਬਾਈ ਸੈਂਟਰਾਂ 'ਚ ਵੀ ਗਿਆ, ਸੈਂਟਰਾਂ ਦੇ ਹਾਲਾਤ ਕੀ ਆ ਕੁਛ ਉਹ ਵੀ ਮੈਂ ਤੁਹਾਡੇ ਸਾਹਮਣੇ ਲਿਆਉਂਗਾ, ਕਿਉਂਕਿ ਬਹੁਤ ਸਾਰੇ ਮੈਸੇਜ ਫੋਨ ਮੈਨੂੰ ਆਉਂਦੇ ਆ, ਨਸ਼ਾ ਛੱਡਣ ਲਈ ਬਹੁਤ ਸਾਰੇ ਭਰਾ ਸੈਂਟਰਾਂ ਦੇ ਵਿੱਚ ਜਾਂਦੇ ਆ, ਪਰ ਸੈਂਟਰਾਂ ਦੇ ਅਸਲੀਅਤ ਕੀ ਆ ਉਹ ਜਿਹੜਾ ਬੰਦਾ ਉੱਥੇ ਜਾਂਦੇ ਉਹਨਾਂ ਨੂੰ ਪਤਾ ਹੁੰਦਾ। ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਸੱਚ ਲਿਆਵਾਂਗਾ ਵੀ ਸੈਂਟਰਾਂ ਦਾ ਅਸਲ ਸੱਚ ਕੀ ਆ, ਠੀਕ ਆ। ਇਹ ਚੀਜ਼ ਵੀ ਮੈਂ ਤੁਹਾਡੇ ਕਿੰਨੇ ਵਾਰੀ ਸੈਂਟਰ ਗਏ ਆ ਵੀਰੇ?
ਸੈਂਟਰ ਵੀਰੇ ਮੈਂ ਜਾਇਆ ਆ, ਇੱਕ ਵਾਰੀ ਤਾਂ ਮੈਂ ਆਪਦੇ ਆਪ ਹੀ ਗਿਆ ਸੀ 15-20 ਕੁ ਦਿਨਾਂ ਵਾਸਤੇ, ਜਾਣੀ ਊਂ ਦੋ ਸੈਂਟਰ ਕੱਟ ਲਏ ਮੈਂ।
ਉੱਥੇ ਘਰਦਿਆਂ ਨੇ ਫੀਸ ਕੋਈ ਭਰਦੀ ਆ?
ਹਾਂ, ਫੀਸ ਭਰੀ ਆ ਵੀਰੇ, ਪਹਿਲੇ ਸੈਂਟਰ ਦੇ ਵਿੱਚ ਮੈਨੂੰ ਲੱਗਦਾ 1.5 ਲੱਖ ਦੇ ਨੇੜੇ ਲੱਗ ਗਿਆ ਯਾਰ। ਸੱਤਵੇਂ ਮਹੀਨੇ ਆਇਆ ਸੀਗਾ ਮੈਂ। ਐਰਕੀ ਲੱਗ ਗਿਆ 50,000 ਐਰਕੀ ਲੱਗ ਗਿਆ।
ਅੱਛਾ, ਚਿੱਟਾ, ਸ਼ੀਸ਼ੀਆਂ, ਉਸ ਤੋਂ ਬਿਨਾਂ ਕੋਈ ਹੋਰ ਮੈਡੀਕਲ ਨਸ਼ਾ?
ਨਹੀਂ, ਹੁਣ ਮੈਂ ਲੱਗ ਗਿਆ ਸੀਗਾ ਯਾਰ ਬਰੇਗੇ ਜੇ ਖਾਣ। ਹੁਣ ਤਾਂ ਮੈਂ ਇਹ ਲੱਗ ਗਿਆ ਸੀਗਾ, ਯਾਨੀ ਹੈ ਤਾਂ ਨੁਕਸਾਨ ਹੀ ਸੀਗਾ, ਮੈਨੂੰ ਵੀ ਦੀਂਦਾ ਸੀ ਨੁਕਸਾਨ। ਉਹ ਵਜਨ ਮੇਰਾ ਇੰਨਾ ਕੁ ਜ਼ਿਆਦਾ ਵਧਾਤਾ ਸੀ ਨਾ, ਲਗਭਗ ਤੁਸੀਂ ਵੇਖ ਲਓ ਵੀ ਹੁਣ 1 ਕੁਆਂਟਲ 25 ਕਿੱਲੋ ਦੇ ਨੇੜੇ ਹੋ ਗਿਆ ਸੀ। ਫਿਰ ਮੈਨੂੰ ਇਹਨੇ ਮੇਰੀ ਵਾਈਫ ਨੇ ਕਹਿਣਾ ਵੀ ਚੱਲ ਆਪਾਂ ਉੱਥੇ ਤੇਰੀ ਕਰਾ ਕੇ ਆਉਂਦੇ ਹਾਂ, ਮੇਰਾ ਸਾਡੂ ਡਾਕਟਰ ਸੀਗਾ। ਤੇ ਉਹਨੇ ਵੀ ਕਿਹਾ, ਮੈਂ ਡਰਦਾ ਜਾਂਦਾ ਨਹੀਂ ਸੀਗਾ ਵੀ ਯਾਰ ਵਿੱਚੋਂ ਟੈਸਟਾਂ 'ਚ ਕੋਈ ਨਿਕਲ ਹੀ ਨਾ ਆਵੇ ਯਾਰ, ਗੁਰਦਿਆਂ 'ਚ ਕੋਈ ਨੁਕਸ। ਤੇ ਚਲੋ ਮੈਨੂੰ ਇਹ ਧੱਕੇ ਨਾਲ ਲੈ ਗਈ ਉੱਥੇ ਕਰਾਏ ਅਸੀਂ, ਹਾਲਾਂਕਿ ਉੱਥੇ ਹਾਰਟ ਦੀ ਪ੍ਰੋਬਲਮ ਆ ਗਈ ਸੀਗੀ ਮੈਨੂੰ, ਮੈਨੂੰ ਨਹੀਂ ਦੱਸਿਆ ਇਹਨਾਂ ਨੇ। ਉਦੋਂ ਬਾਅਦ 'ਚ ਮੈਨੂੰ ਸੈਂਟਰ ਭੇਜਤਾ ਸੀ। ਜਦੋਂ ਆਇਆ ਮੈਨੂੰ ਉਦੋਂ ਦੱਸਿਆ ਵੀ ਹਾਰਟ ਦੇ ਉੱਤੇ ਨਾ ਚਰਬੀ ਚੜ੍ਹ ਗਈ ਸੀਗੀ। ਤੇ ਡਾਕਟਰ ਨੇ ਵੀ ਕਹਿਤਾ ਸੀ ਵੀ ਯਾਰ ਵੱਧ ਤੋਂ ਵੱਧ ਮਹੀਨਾ ਕਹਿ ਲਓ, ਜਦੋਂ ਮਰਜ਼ੀ ਅਟੈਕ ਹੋ ਜੇ। ਤੇ ਜਾਣੀ ਕਿ ਇੰਨਾ ਕੁ ਕਰਤਾ ਸੀ ਉਹਨਾਂ ਨੇ, ਸਰੀਰ ਮੇਰਾ ਜਮਾਂ ਖਤਮ ਹੀ ਕਰਤਾ ਸੀਗਾ। ਉੱਥੋਂ ਫਿਰ ਮੈਂ DMC 'ਚੋਂ ਮੈਡੀਸਨ ਖਾਧੀ ਸੀਗੀ। ਤੇ ਪਰ ਆਹ ਮੰਮੀ ਦੀ ਡੈਥ ਤੋਂ ਬਾਅਦ ਪਹਿਲਾਂ ਤਾਂ ਮੈਂ ਹੋ ਗਿਆ ਸੀਗਾ ਸੈੱਟ, 8-9 ਮਹੀਨੇ ਵਧੀਆ ਰਿਹਾ ਮੈਂ ਯਾਰ। ਤੇ ਫਿਰ ਬਸ ਮੰਮੀ ਦੀ ਡੈਥ ਤੋਂ ਬਾਅਦ ਇਹੋ ਜਿਹਾ ਦਿਮਾਗ ਘੁੰਮਿਆ, ਫਿਰ ਉਸੇ ਲਾਈਨ 'ਤੇ ਹੀ ਆ ਗਏ।
ਰਣਜੀਤ, ਕਦੇ ਐਂ ਸੋਚਿਆ ਵੀ ਤੇਰੇ ਇਕੱਲੇ ਨਸ਼ੇ ਦੀ ਤਕਲੀਫ ਨੇ ਪੂਰੇ ਪਰਿਵਾਰ ਨੂੰ ਤਕਲੀਫ ਦਿੱਤੀ, ਤੇਰੀ ਵਾਈਫ ਨੂੰ, ਬੱਚਿਆਂ ਨੂੰ, ਬੇਬੇ ਬਾਪੂ ਨੂੰ, ਹੋਰ ਰਿਸ਼ਤੇਦਾਰਾਂ ਨੂੰ, ਕਿੰਨੀ ਤਕਲੀਫ 'ਚ ਗੁਜ਼ਰੇ ਹੋਣਗੇ, ਕਦੇ ਸੋਚੀ ਇਹ ਗੱਲ?
ਮਨ ਤੇ ਵੱਜਦੀ ਵੀ ਸੀਗੀ, ਪਰ ਨਹੀਂ ਵੀਰੇ ਉਦੋਂ ਨਹੀਂ ਬੰਦਾ ਸੋਚਦਾ ਯਾਰ, ਉਹ ਤਾਂ ਆਪਦਾ ਹੀ ਮਤਲਬ ਹੁੰਦਾ ਬੰਦੇ ਨੂੰ ਵੀ ਚੱਲ ਉਹ ਇੰਨਾ ਪੈਸੇ ਚਾਹੀਦੇ, ਲਿਆਉਣਾ ਵਾ, ਖਾਣਾ ਵਾ, ਲਿਆਉਣਾ ਖਾਣਾ, ਬਸ ਆਪਦਾ ਮਤਲਬ ਹੁੰਦਾ। ਮੇਰੀ ਬੇਟੀ ਜਦੋਂ ਮੈਂ ਸੈਂਟਰ 'ਚੋਂ ਆਇਆ ਨਾ, ਮੈਨੂੰ ਉੱਥੇ ਚਲੋ ਖਾਣਾ ਪੀਣਾ ਥੋੜ੍ਹਾ ਜਿਹਾ ਉਸ ਹਿਸਾਬ ਦਾ ਹੁੰਦਾ ਅਤੇ ਮੇਰੇ ਦਰਦ ਜਿਹਾ ਹੋਣ ਲੱਗ ਗਿਆ ਨਾ, ਉਹਨੇ ਮੈਨੂੰ ਕਹਿਣਾ ਵੀ ਰਾਤ ਨੂੰ ਪਾਪਾ ਮੈਂ ਮੇਰੇ ਨਾਲ ਪੈਂਦੀ ਆ ਉਹ, ਵੀ ਜਦੋਂ ਤੁਸੀਂ ਉੱਠਣਾ ਹੋਇਆ ਨਾ ਮੈਨੂੰ ਉਠਾ ਲਿਓ। ਮੈਨੂੰ ਘਬਰਾਹਟ ਹੁੰਦੀ, ਮੇਰਾ ਕਈ ਵਾਰ ਰਾਤ ਨੂੰ 12-1 ਵਜੇ ਉੱਠ ਕੇ ਮੈਂ ਵਿਹੜੇ 'ਚ ਨਿਕਲ ਆਉਂਦਾ ਸੀਗਾ ਭੱਜ ਕੇ। ਉਹਨੇ ਫਿਰ ਮੇਰੇ ਨਾਲ ਉੱਠਣਾ 12-1 ਵਜੇ, ਜਿਵੇਂ ਗੇੜੇ ਕੱਢਣੇ ਉਹ ਨਾਲ ਕੱਢਣੇ ਉਹਨੇ ਮੇਰੇ। ਪਾਪਾ ਤੁਸੀਂ ਛੱਡ ਦਿਓ ਨਸ਼ਾ ਪਾਪਾ। ਉਹਨੇ ਬੜਾ ਮੈਨੂੰ ਜ਼ੋਰ ਲਾਇਆ ਵੀ ਪਾਪਾ ਤੁਸੀਂ ਐਂ ਕਿਉਂ ਕਰਦੇ ਆ ਪਾਪਾ, ਤੁਸੀਂ ਸੈਂਟਰ 'ਚ ਤੁਹਾਨੂੰ ਭੇਜ ਵੀ ਦਿੰਦੇ, ਉਦੋਂ ਬਾਅਦ ਵਿੱਚ ਮੰਮਾ ਦਾ ਵੀ ਬੁਰਾ ਹਾਲ ਹੁੰਦਾ ਸਾਰਿਆਂ ਦਾ। ਬੜਾ ਮੇਰੀ ਉਹ ਕੁੜੀ ਨੇ ਉਹ ਗੱਲ ਵੀ ਮੇਰੇ ਬੜੀ ਦਿਮਾਗ 'ਤੇ ਵੱਜਦੀ ਆ। ਜਦੋਂ ਮੰਨ ਲਾ ਮੈਂ ਰਾਤ ਨੂੰ 1 ਵਜੇ ਉੱਠਾਂ, ਉਹਨੇ ਮੇਰੇ ਬਰਾਬਰ ਉੱਠ ਖੜ੍ਹਨਾ ਅਤੇ ਮੈਂ ਇੱਥੇ ਗੇੜੇ ਕੱਢਦਾ ਤਾਂ ਨਾਲ ਮੇਰੇ ਉਹਨੇ ਗੇੜੇ ਕੱਢਣੇ, ਪਾਪਾ ਪਾਣੀ ਦੇਵਾਂ, ਪਾਪਾ ਤੁਸੀਂ ਨਸ਼ਾ ਛੱਡੋ, ਕਿਹੜੇ ਚੱਕਰਾਂ 'ਚ ਪਏ ਹੋ ਤੁਸੀਂ। ਬੜਾ ਉਹਨੇ ਕਿਹਾ ਕੁੜੀ ਨੇ, ਬੜੀ ਦਿਮਾਗ ਗੱਲ 'ਚ ਵੱਜਦੀ ਆ। ਹੁਣ ਵੀ ਮੈਨੂੰ ਕਹਿੰਦੀ ਆ ਉਹ ਵੀ ਪਾਪਾ ਹੁਣ ਤੁਸੀਂ ਠੀਕ ਰਿਓ। ਅਤੇ ਹਾਲਾਂ ਦੀ ਘੜੀ ਤਾਂ ਠੀਕ ਆ ਵੈਸੇ ਮਹਾਰਾਜ, ਮੈਂ ਤਾਂ ਇਹੀ ਕਹਿੰਦਾ ਵਾ ਵੀ ਜਾਣੀ ਕਿ ਹੁਣ ਸਰੀਰ ਸੈੱਟ ਆ, ਸਹੀ ਆ ਹੁਣ।
ਕਿਉਂਕਿ ਅਸੀਂ ਵੀ ਇਹੀ ਗੱਲ ਕਰਦੇ ਆ ਰਣਜੀਤ ਤੇਰੇ ਨਾਲ ਵੀ ਤੂੰ ਮੈਨੂੰ ਫੋਨ ਕੀਤਾ, ਮੈਸੇਜ ਕੀਤੇ ਵੀ ਬਾਈ ਮੈਂ ਸੈਂਟਰਾਂ ਦਾ ਹਾਲ ਦੱਸਣਾ ਚਾਹੁੰਦਾ, ਸੈਂਟਰਾਂ ਦੇ ਵਿੱਚ ਕੀ ਕੁਛ ਹੁੰਦਾ। ਪਰ ਸਿਆਣੇ ਕਹਿੰਦੇ ਆ ਵੀ ਜੇ ਕਿਸੇ ਨੂੰ ਕੁਛ ਪਹਿਲਾਂ ਪਹਿਲਾਂ ਕਹਿਣਾ ਤੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਪੈਂਦਾ ਹਨਾ, ਆਮ ਗੱਲ ਆ ਇਹ। ਵੇਖ ਤੇਰੇ ਨਾਲ ਮੇਰੀ ਗੱਲਬਾਤ ਕਰਨ ਦਾ ਕੋਈ ਇਹ ਨਹੀਂ ਜਰੀਆ ਵੀ ਮੈਂ ਤੇਰੀ ਲੋਕਾਂ ਨੂੰ ਇੰਟਰਵਿਊ ਦਿਖਾਉਣੀ ਆ, ਮੈਂ ਇਹਦੇ ਤੋਂ ਵਿਊ ਲੈਣੇ ਆ, ਮੈਂ ਇਹਦੇ ਤੋਂ ਪੈਸੇ ਬਟੋਰਨੇ ਆ, ਨਹੀਂ। ਮੇਰਾ ਮਕਸਦ ਇਹ ਜ਼ਰੂਰ ਆ ਵੀ ਜੇ ਅੱਜ ਮੈਂ ਤੇਰੀ ਇੰਟਰਵਿਊ ਇਹ ਕਰਕੇ ਚੱਲਿਆ ਤੇ ਕੱਲ੍ਹ ਨੂੰ ਤੇਰੇ ਪਰਿਵਾਰ ਦਾ ਮੈਨੂੰ ਇਹ ਫੋਨ ਆਵੇ ਵੀ ਬਾਈ ਰਣਜੀਤ ਸਿੰਘ ਇੰਨਾ ਕੁ ਸੁਧਰ ਗਿਆ, ਤੁਹਾਡੀ ਇੰਟਰਵਿਊ ਤੋਂ ਬਾਅਦ ਉਹਨੇ ਕਿਸੇ ਵੀ ਨਸ਼ੇ ਨੂੰ ਟੱਚ ਨਹੀਂ ਕੀਤਾ, ਤੂੰ ਇਹ ਵਾਅਦਾ ਕਰਦਾ?
ਹਾਂਜੀ ਹਾਂਜੀ, ਕਰਦਾ ਵਾਅਦਾ।
ਪੱਕੀ ਗੱਲ ਆ?
ਪੱਕੀ ਗੱਲ ਆ ਵੀਰੇ।
ਕਿਉਂਕਿ ਮੈਂ ਇਹ ਇਸੇ ਕਰਕੇ ਹੀ ਗੱਲ ਕਹਿ ਰਿਹਾ ਵੀ ਕੱਲ੍ਹ ਨੂੰ ਫੇਰ ਇਹ ਕੋਈ ਉਹੇ ਜਿਹੇ ਰਸਤੇ ਤੇ, ਹਾਂ ਜਿੱਦੇ ਤੈਨੂੰ ਕੋਈ ਤਕਲੀਫ ਇਹ ਚੀਜ਼ ਦੀ ਹੁੰਦੀ ਆ, ਕੁਛ ਵੀ ਹੁੰਦੀ ਆ, ਇਹਨੇ ਗੱਲ ਦੱਸੀ ਆਪਦੀ ਬੱਚੀ ਦੀ ਵੀ ਉਹ ਮੈਨੂੰ ਇਸ ਤਰੀਕੇ ਨਾਲ ਕਹਿੰਦੀ ਹੈ, ਇਹਨੇ ਉਹ ਕਹਾਣੀ ਸੁਣਾਈ ਆ, ਆਪਾਂ ਸਿਰਫ ਸੁਣੀ ਆ ਤੇ ਆਪਣਾ ਮਨ ਕਿਹੜੇ ਤਰੀਕੇ ਨਾਲ ਹੋਇਆ, ਪੂਰਾ ਪਰਿਵਾਰ ਇਹਦੇ ਪਿੱਛੇ ਕਲਪਦਾ। ਇਹ ਸਾਨੂੰ ਇਹ ਹੁੰਦਾ ਗਾ ਵੀ ਮੰਨ ਲਓ ਇਹਨੂੰ ਸੈਂਟਰ 'ਚ ਛੱਡਿਆ ਗਿਆ, ਇਹ ਤਾਂ ਉੱਥੇ ਹੈਗਾ, ਪਰ ਜਿਹੜੇ ਮਗਰ 5 ਜਾਣੇ, 4 ਜਾਣੇ, 7 ਜਾਣੇ, ਉਹਨਾਂ ਨੂੰ ਪੂਰੇ ਪਰਿਵਾਰ ਨੂੰ ਨੀਂਦ ਨਹੀਂ ਆਉਂਦੀ ਵੀ ਉਹ ਪਤਾ ਨਹੀਂ ਉੱਥੇ ਕਿਵੇਂ ਹੋਊਗਾ, ਰੋਟੀ ਖਾਧੀ ਨਹੀਂ ਖਾਧੀ, ਉਹ ਨਸ਼ੇ ਤੋਂ ਬਿਨਾਂ ਤੜਫਦਾ ਹੋਊਗਾ, ਕੀ ਹਾਲ ਹੋਊਗਾ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਉਹ ਕੋਈ ਆਪਣੇ ਧੀ ਪੁੱਤ ਨੂੰ ਕਿਸੇ ਨਸ਼ਾ ਛਡਾਊ ਸੈਂਟਰ 'ਚ ਭੇਜੇ, ਉੱਥੇ ਉਹਨੂੰ ਕੋਈ ਹੱਥ ਸੰਗਲ ਲਾਵੇ, ਕੋਈ ਸਾਡੇ ਧੀ ਪੁੱਤ ਨੂੰ ਮਾਰੇ। ਪਰ ਜਦੋਂ ਪਰਿਵਾਰ ਨੂੰ ਵੀ ਇੰਨਾ ਕੁ ਮਜਬੂਰ ਕਰ ਦਿੱਤਾ ਜਾਂਦਾ ਵੀ ਉਹਨਾਂ ਦੀ ਕੋਈ ਵੱਸ ਹੀ ਨਹੀਂ ਗੱਲ ਦੇ ਹਨਾ, ਉਹਨਾਂ ਦਾ ਕੋਈ ਵੱਸ ਹੀ ਨਹੀਂ ਚੱਲਦਾ, ਉਹਨਾਂ ਦੀ ਗੱਲ ਵੱਸੋਂ ਬਾਹਰ ਹੋ ਗਈ, ਉਦੋਂ ਪਰਿਵਾਰ ਨੂੰ ਇਹੋ ਜਿਹੇ ਡਿਸੀਜਨ ਲੈਣੇ ਪੈਂਦੇ ਆ ਵੀ ਇਹਨੂੰ ਕਿਤੇ ਉੱਥੇ ਛੱਡ ਦਈਏ ਤਾਂ ਜਾ ਕੇ ਹੋ ਸਕਦਾ ਇਹਦਾ ਕੁਛ ਸੁਧਾਰ ਹੋ ਜੇ। ਬਰਬਾਦੀ ਇਹਦੇ ਵਿੱਚ ਪੈਸੇ ਦੀ ਕਿੰਨੀ ਕੁ ਕੀਤੀ, ਕੀ ਕੋਈ ਅੱਜ ਤੱਕ ਘਰੋਂ ਸਮਾਨ ਚੱਕ ਕੇ ਵੇਚਿਆ, ਪੈਸੇ ਖਰਚੇ, ਉਹ ਪੈਸਿਆਂ ਦਾ ਅਰੇਂਜਮੈਂਟ ਕਿਵੇਂ ਕਰਦਾ ਸੀ?
ਪੈਸਿਆਂ ਦਾ ਅਰੇਂਜਮੈਂਟ ਆਈ ਆ ਵੀਰੇ ਯਾਰ, ਵਾਈਫ ਮੇਰੀ ਕੱਪੜੇ ਦਾ ਸਟਿਚਿੰਗ ਦਾ ਕੰਮ ਕਰਦੀ ਸੀਗੀ। ਕੰਮ ਉਦੋਂ ਜਾਣੀ ਕਿ ਸਾਡੇ ਬਾਹਰ ਲਿਆਂਦਾ ਹੁੰਦਾ ਕੰਮ, ਚੰਗਾ ਸੀਜ਼ਨ ਲੱਗ ਜਾਂਦਾ। ਤੇ ਪੈਸੇ ਉਹ ਮੈਂ ਤੁਹਾਨੂੰ ਪਤਾ ਵਾ ਇਹਨੇ ਰੱਖਣੇ, ਮੈਂ ਉਦੋਂ ਪੜਦੇ ਨਾਲ ਕੱਢੀ ਲੈਣੇ। ਕੱਢ ਲਏ। ਇਹਨੂੰ ਕਿਤੇ ਨਹੀਂ ਵੀ ਪਤਾ ਲੱਗਦਾ ਸੀਗਾ, ਕਿਤੇ ਲੱਗ ਵੀ ਜਾਂਦਾ ਸੀਗਾ, ਫਿਰ ਕਹਿ ਦੇਣਾ ਨਹੀਂ ਮੈਂ ਲਏ ਸੀ, ਚੱਲ ਆਏਂ ਸੀ ਫਲਾਨਾ, ਟਾਲ ਦੇਣਾ ਕਹਿ ਕੇ। ਤੇ ਪੈਸੇ ਬਹੁਤ ਹੌਲੀ ਹੌਲੀ ਮੇਰੇ ਹਿਸਾਬ ਮੁਤਾਬਕ ਯਾਰ ਜੇ ਮੈਂ ਅੰਦਾਜ਼ਾ ਜਿਹਾ ਲਾਵਾਂ ਤਾਂ 6-7 ਲੱਖ ਦੇ ਤਾਂ ਉਡਾ ਹੀ ਦਿੱਤਾ ਹੋਊਗਾ ਯਾਰ।
ਨਸ਼ੇ
ਹਾਂ।
ਫਿਰ ਅਫਸੋਸ ਹੁੰਦਾ ਵੀ ਕਿਤੇ ਉਹ ਪੈਸੇ ਜੋੜੇ ਹੁੰਦੇ, ਬੱਚਿਆਂ ਲਈ ਕੁਛ ਕੀਤਾ ਹੁੰਦਾ ਹਨਾ। ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਆ, ਬੇਟੀ ਤੇ ਬੇਟਾ।
ਬੇਟਾ।
ਹਾਂਜੀ।
ਉਹਨਾਂ ਦਾ ਕਦੇ ਸੋਚਿਆ ਵੀ ਉਹਨਾਂ ਕੋਲੇ ਕਦੇ ਬੈਠਾਂ, ਗੱਲਾਂ ਬਾਤਾਂ ਕਰਾਂ, ਜਿਵੇਂ ਨਸ਼ੇ ਦੇ ਮਗਰ ਭੱਜਦਾ, ਪਰਿਵਾਰ ਮਗਰ ਭੱਜਣ ਦੀ ਕੋਸ਼ਿਸ਼ ਕੀਤੀ ਕਦੇ?
ਉਹਨਾਂ ਟਾਈਮਾਂ 'ਚ ਨਹੀਂ ਕੀਤੀ ਵੀਰੇ, ਕਿਉਂ ਝੂਠ ਮਾਰਾਂ ਮੈਂ। ਉਦੋਂ ਦਾ ਕੋਈ ਮਤਲਬ ਨਾ ਬੱਚੇ ਦਾ, ਨਾ ਵਾਈਫ ਦਾ, ਨਾ ਘਰਦਿਆਂ ਦਾ, ਮੰਮੀ ਡੈਡੀ ਦਾ, ਫਿਰ ਉਹ ਤਾਂ ਆਪਦਾ ਹੀ ਹੁੰਦਾ ਸੀਗਾ ਵੀ ਯਾਰ ਇਹ ਤਾਂ ਐਵੇਂ ਬੋਲੀ ਜਾਂਦੇ, ਇਹਨਾਂ ਨੂੰ ਕੀ ਆ। ਜੇ ਸਹੀ ਗੱਲ ਬੋਲਦਾ ਬੰਦਾ ਉਹ ਗਲਤੀ ਲੱਗਦਾ ਹੁੰਦਾ ਅਮਲੀ ਬੰਦੇ ਨੂੰ ਤਾਂ। ਉਦੋਂ ਐਂ ਕਹਿ ਕੇ ਟਾਲ ਦੇਣਾ ਵੀ ਨਹੀਂ ਯਾਰ ਕਰੀ ਜਾਂਦੇ ਬੋਲੀ ਜਾਂਦੇ, ਇਹਨਾਂ ਨੇ ਤਾਂ ਰੋਜ਼ ਦਾ ਕੰਮ ਹੈ ਇਹਨਾਂ ਦਾ ਤਾਂ।
ਹੁਣ ਕਿੰਨਾ ਟਾਈਮ ਹੋ ਗਿਆ ਰਣਜੀਤ ਨਸ਼ੇ ਨੂੰ ਜਮਾਂ ਟੱਚ ਨਹੀਂ ਕੀਤਾ? 15 ਦਿਨ, 20 ਦਿਨ, ਮਹੀਨਾ?
4.5 ਮਹੀਨੇ ਹੋ ਗਏ ਵੀਰੇ ਇਹਨੂੰ
ਜਮਾਂ ਟੱਚ ਨਹੀਂ ਕੀਤਾ। ਕਿ ਵੇਖੋ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ malukatv ਵੱਲੋਂ, ਪ੍ਰਮਾਤਮਾ ਚੜ੍ਹਦੀ ਕਲਾ 'ਚ ਇਹ ਵੀਰ ਨੂੰ ਰੱਖੇ ਹਨਾ, ਨਸ਼ਾ ਇਹ ਨਾ ਕਰੇ। ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਇਹ ਪਰਿਵਾਰ ਆ ਜਿਹੜਾ ਹੱਸਦਾ ਵਸਦਾ ਰਵੇ, ਕਿਉਂਕਿ ਹੁਣ ਤੈਨੂੰ ਸੋਚਣਾ ਵੀ ਚਾਹੀਦਾ, ਬੱਚੇ ਤੇਰੇ ਬਰਾਬਰ ਦੇ ਆ ਹਨਾ, ਕੱਲ੍ਹ ਨੂੰ ਧੀ ਨੂੰ ਵੀ ਬੇਗਾਨੇ ਘਰੇ ਤੋਰਨਾ, ਲੋਕ ਪੁੱਛਦੇ ਆ ਵੀ ਭਾਈ ਕੀ ਖਾਣ ਦਾਣਾ, ਪਿਓ ਕੀ ਕਰਦਾ, ਕਦੇ ਇਹ ਗੱਲਾਂ ਆਈਆਂ ਦਿਮਾਗ ਤੇ ਰਣਜੀਤ?
ਆਈਆਂ ਯਾਰ, ਐਰਕੀ ਜਦੋਂ ਮੈਂ ਸੈਂਟਰ ਸੀਗਾ ਮੀਟਿੰਗ ਤੇ ਗਏ, ਮੈਂ ਉੱਥੇ ਕਿਹਾ ਵੀ ਇਹਨਾਂ ਨੂੰ, ਮੈਂ ਕਿਹਾ ਚੱਲ ਯਾਰ ਨਸ਼ਾ ਤੁਹਾਨੂੰ ਕਰਦੇ ਕਰਦੇ ਸੀਗੇ, ਪਰ ਆਹ ਸੈਂਟਰ ਵਾਲਾ ਕੰਮ ਗਲਤ ਕਰਤਾ ਤੁਸੀਂ ਦੁਬਾਰਾ ਜਗਾ ਕੇ, ਵੀ ਲੋਕ ਕੱਲ੍ਹ ਨੂੰ ਕੁੜੀ ਵਿਆਹੁਣੀ ਆ, ਲੋਕ ਕਹਿਣਗੇ ਯਾਰ ਪਿਓ ਤਾਂ ਸੈਂਟਰ ਕੱਟਦਾ ਫਿਰਦਾ ਵਾ ਕੀ। ਉਹ ਬੜਾ ਐਰਕੀ ਮੇਰੇ ਦਿਮਾਗ ਦੇ ਵਿੱਚ ਗੱਲਾਂ ਬੜੀਆਂ ਆਈਆਂ ਇਹ ਵੀ ਨਹੀਂ ਯਾਰ ਬਹੁਤ ਖਾ ਲਿਆ ਯਾਰ, ਨਿਕਲਿਆ ਤਾਂ ਕੋਈ ਹੈ ਨੀਗਾ, ਵੀ ਹੁਣ ਨਾ ਛੱਡਾਂਗੇ ਫਿਰ ਵੀ ਛੱਡਣਾ ਹੀ ਪੈਣਾ।
ਹਾਂ ਬਿਲਕੁਲ।
ਹਾਂ, ਤੇ ਐਰਕੀ ਮੇਰੇ ਦਿਮਾਗ ਦੇ ਵਿੱਚ ਬੜੀਆਂ ਗੱਲਾਂ ਵੱਜੀਆਂ, ਉਹ ਵੱਜੀਆਂ ਕੁਛ ਕੁ ਹੋਰ ਸੀਗੀਆਂ ਘਰ ਦੀਆਂ, ਬਸ ਦਿਮਾਗ ਜਿਹਾ ਜਾਣੀ ਕਿ ਐਰਕੀ ਮੇਰਾ ਦਿਮਾਗ ਜਿਹਾ ਘਰੇ ਘੁੰਮਿਆ ਵੀ ਨਹੀਂ ਯਾਰ ਬੜਾ ਕੁਛ ਕਰ ਲਿਆ ਯਾਰ, ਹਾਂ ਹੁਣ ਤਾਂ ਚੱਲ ਬਾਪੂ ਰਹਿ ਗਿਆ, ਬਾਪੂ ਉਮਰ ਹੀ ਵਧੂਗੀ ਉਹਦੀ 2 ਸਾਲ 4 ਸਾਲ।
ਛੱਡਣਾ ਚਾਹੀਦਾ।
ਤੇ ਬੜਾ ਬਸ ਠੀਕ ਆ ਹਾਲ ਦੀ ਘੜੀ।
ਪਰ ਇੱਕ ਚੀਜ਼ ਮੰਨਦਾ ਵੀ ਨਸ਼ੇ ਵਾਲਾ ਬੰਦਾ ਜਿੰਨਾ ਮਰਜ਼ੀ ਯਕੀਨ ਦਿਵਾਲੇ, ਉਹ ਬੰਦੇ ਦਾ ਛੇਤੀ ਕੋਈ ਯਕੀਨ ਨਹੀਂ ਕਰਦਾ।
ਨਾ ਵੀਰੇ, ਜਮਾਂ ਹੀ ਨਹੀਂ ਕਰਦਾ ਕੋਈ, ਘਰੇ ਨਹੀਂ ਜਾਣਦਾ। ਮੈਨੂੰ ਕਹਿ ਦਿੰਦੇ ਸੀਗੇ, ਜਾਣੀ ਕਿ ਮੈਨੂੰ ਨਹੀਂ ਕਹਿੰਦੇ ਸੀਗੇ, ਮੇਰੇ ਘਰਦਿਆਂ ਨੂੰ ਕਹਿੰਦੇ ਸੀਗੇ ਤੇ ਕੋਈ ਦੁਕਾਨ ਤੇ ਖੜ ਗਿਆ ਯਾਰ, ਇੱਥੇ ਆ ਕੇ ਖੜ ਜਾਂਦਾ ਵਾ, ਆਏ ਆ। ਮੈਨੂੰ ਯਾਰ ਕਿ ਗੱਲਾਂ ਦੱਸੀਆਂ। ਉਹ ਜਾਣੀ ਕਿ ਜਿਨ੍ਹਾਂ ਕੋਲੇ ਖੜਦਾ ਸੀ ਉਹ ਮੇਰੇ ਨਾਲ ਹੀ ਰਹਿੰਦੇ ਸੀ, ਉਹੀ ਕਹਿ ਦਿੰਦੇ ਸੀਗੇ। ਤੇ ਘਰੇ ਨਹੀਂ ਕਿਸੇ ਦੇ ਜਾਣਾ, ਬੜਾ ਲੋਕਾਂ ਨੇ ਜ਼ੋਰ ਵੀ ਲਾਇਆ ਯਾਰ, ਉਹ ਆਏ ਆ, ਉਹ ਤੂੰ ਤਾਂ ਵੀ ਬੜੀਆਂ ਲਾਈਆਂ ਲੋਕਾਂ ਨੇ ਨਜਾਇਜ਼। ਤੇ ਬਾਕੀ ਜਿੰਨੇ ਕੁ ਚੱਲ ਨਸ਼ਾ ਖਾਧਾ ਆਪਦੇ ਘਰੋਂ ਹੀ ਪੈਸੇ ਲਏ ਆ, ਜੋ ਕੋਈ ਸਮਾਨ ਕੁਆੜ ਉਹ ਵੇਚਤਾ। ਇੱਕ ਵਾਰੀ ਉਵੇਂ ਵੈਸੇ ਨਹੀਂ ਮੈਂ ਕੋਈ, ਇੱਕ ਵਾਰੀ ਮੈਨੂੰ ਫੋਨ ਲਿਆ ਕੇ ਦਿੱਤਾ ਨਵਾਂ ਵਾਈਫ ਨੇ।
14 ਕੁ 15 ਹਜ਼ਾਰ ਦਾ ਫੋਨ ਆਇਆ। ਉਹ ਮੈਂ ਕੀ ਕੀਤਾ ਨਾ, ਮੈਂ ਇਥੋਂ ਘਰੋਂ ਲੜ ਕੇ ਮੈਂ ਸਾਈਕਲ ਚੱਕਿਆ, ਸਾਈਕਲ ਤੇ ਨਾਲ ਇੱਕ ਨਾ ਬੋਰੀ ਪੱਲੀ ਜਿਹੀ ਰੱਖ ਲਈ ਤੇ ਗੋਲੀਆਂ ਮੈਂ ਉਦੋਂ ਜੀਭ ਵਾਲੀ ਵੀ ਖਾਂਦਾ ਸੀਗਾ, ਟਾਈਮ ਦੀ ਗੱਲ ਆ। ਤੇ ਮੈਂ ਨਾ ਸਾਡੇ ਨਾਲ ਦੇ ਜਾ ਕੇ ਬੁੱਟਰ ਮੈਂ ਪੈ ਗਿਆ, ਜਾਣੀ ਕਿ ਉੱਥੇ ਲੱਗਾ ਦਰਖਤ ਜਿਹਾ, ਉਹਦੇ ਥੱਲੇ ਪੈ ਗਿਆ ਮੈਂ। ਹੈੱਡਫੋਨ ਲੱਗੇ ਮੇਰੇ, ਫੋਨ ਮੈਂ ਢਿੱਡ 'ਤੇ ਰੱਖ ਲਿਆ। ਉਹ ਜਿਹਨੇ ਗੋਲੀਆਂ ਖਾਧੀਆਂ, ਇੰਨਾ ਕੁ ਜਾਣੀ ਕਿ ਜਿਵੇਂ ਨਸ਼ੇ 'ਚ ਧੁੱਤ ਸੀਗਾ, ਮੈਂ ਪਿਆ ਰਿਹਾ, ਸੌਂ ਗਿਆ, ਅੱਖ ਲੱਗ ਗਈ। ਜਦੋਂ ਅੱਖ ਖੁੱਲੀ 7:30 8 ਦਾ ਟਾਈਮ ਹੋ ਗਿਆ ਰਾਤ ਦਾ। ਮੈਂ ਉੱਠਿਆ ਯਾਰ, ਮੈਂ ਕਿੱਧਰ ਵੇਖਿਆ, ਮੇਰੇ ਫੋਨ ਹੀ ਹੈ ਨਹੀਂ ਮੇਰੇ ਕੋਲੇ, ਫੋਨ ਕੋਈ ਲਾਹ ਕੇ ਲੈ ਗਿਆ। ਤੇ ਉਦੋਂ ਬੜਾ ਮੈਂ ਕਿਹਾ ਯਾਰ ਹੁਣ ਮੈਂ ਘਰੇ ਜਾ ਕੇ ਕੀ, ਘਰਦਿਆਂ ਦਾ ਯਕੀਨ ਕਰਨਾ ਨਹੀਂ, ਘਰਦਿਆਂ ਨੇ ਕਹਿਣਾ ਵੇਚਦਾ। ਫਿਰ ਵੀ ਨਹੀਂ ਮੈਨੂੰ ਇਹਨੇ ਕਿਹਾ ਇੱਕ ਵਾਰੀ ਵੀ ਵੀ ਹਾਂ। ਹਾਲਾਂਕਿ ਮੈਂ ਨਸ਼ੇ ਦੇ ਵਿੱਚ ਕੋਈ ਸੱਟਾ ਦਾ ਮੋਬਾਈਲ ਕੋਈ ਇਹੋ ਜਿਹੀ ਚੀਜ਼ ਵੇਚੀ ਵੀ ਨਹੀਂ। ਤੇ ਇੱਕ ਦੋ ਸੀਗੀਆਂ ਜੋ ਕੀਮਤੀ ਚੀਜ਼ਾਂ ਜਿਹੀਆਂ ਸੀਗੀਆਂ ਇਹਦੀਆਂ, ਉਹ ਜ਼ਰੂਰ ਵੇਚੀਆਂ ਵਾ। ਹੁਣ ਪਛਤਾਵਾ ਆਉਂਦਾ ਵੀ ਯਾਰ ਕਾਹਤੋਂ।
ਕਿਉਂਕਿ ਜਿਹੜੇ ਆ ਹਸੀਨ ਪਲ ਆ ਜ਼ਿੰਦਗੀ ਦੇ ਜਿਹੜੇ ਹੁੰਦੇ ਆ 10-15 ਸਾਲ ਦੇ, ਠੀਕ ਆ, ਠੀਕ ਆ, ਬੰਦੇ ਨੇ ਪਿਛਲੀ ਉਮਰ 'ਚ ਤਾਂ ਨਸ਼ਾ ਛੱਡਿਆ ਨਾ ਛੱਡਿਆ ਇੱਕ ਬਰਾਬਰ ਆ। ਜਿਹੜੇ ਪਰਿਵਾਰ ਨੇ, ਮੈਂ ਤਾਂ ਸਿਦਕ ਮੰਨਦਾ ਇਸ ਪਰਿਵਾਰ ਦਾ, ਜਿਹੜੀ ਇਸ ਵੀਰ ਦੇ ਘਰੋਂ ਆ, ਉਹਦਾ ਭੈਣ ਦਾ, ਵੀ ਜਿਹਨੇ ਅੱਜ ਤੱਕ ਸਿਦਕ ਰੱਖ ਕੇ ਇਸ ਬੰਦੇ ਨੂੰ ਐਕਸੈਪਟ ਕੀਤਾ, ਗੱਲ ਮੰਨੀ, ਫਿਰ ਵੀ ਇਹਦਾ ਨਸ਼ਾ ਛਡਾਉਣ ਲਈ ਉਹਨੇ ਆਪਣਾ ਪੂਰਾ ਟਾਈਮ ਆ ਜਿਹੜਾ ਇਹਨੂੰ ਦਿੱਤਾ, ਠੀਕ ਆ। ਹੁਣ ਇਹਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜੋ ਪਰਿਵਾਰ ਨੇ ਮੇਰੇ ਪਿੱਛੇ ਝੱਲਿਆ, ਉਹਦਾ ਕਮ ਸੇ ਕਮ ਮੈਂ ਇੰਨਾ ਕੁ ਮੁੱਲ ਤਾਂ ਤਾਰਾਂ, ਆਪਣੇ ਬੱਚਿਆਂ ਲਈ ਤਾਂ ਖੜ੍ਹਾਂ। ਜਿਹੜਾ ਟਾਈਮ ਮੈਂ ਉਹਨਾਂ ਨੂੰ ਨਹੀਂ ਦੇ ਸਕਿਆ, ਉਹ ਟਾਈਮ ਤਾਂ ਮੈਂ ਉਹਨਾਂ ਨੂੰ ਦੇਵਾਂ। ਇਹ ਸੈਂਟਰ 'ਚ ਵੀ ਗਿਆ, ਕਈ ਵਾਰੀ ਇਹਨੂੰ ਛੱਡਿਆ। ਉਹ ਮੈਂ ਅਗਲੀ ਐਪੀਸੋਡ ਦੇ ਵਿੱਚ ਤੁਹਾਨੂੰ ਦੱਸੂੰਗਾ ਕਿ ਸੈਂਟਰ ਦੇ ਵਿੱਚ ਕੀ ਕੀ ਕੁਛ ਇਹਨੇ ਹੰਢਾਇਆ, ਕੀ ਕੀ ਕੁਛ ਨਹੀਂ ਹੰਢਾਇਆ। ਇੰਟਰਵਿਊ ਮੈਂ ਕੀਤੀ ਆ ਇਹਦੇ, ਮੈਂ ਘਰ ਦੇ ਵਿੱਚ ਖੜ੍ਹਾ, ਠੀਕ ਆ, ਪਰਿਵਾਰ ਇਹਦਾ ਬੈਠਾ ਕੈਮਰੇ ਤੋਂ ਪਾਸੇ, ਪਰ ਉਹਨਾਂ ਦੇ ਮਨ ਤੇ ਕੀ ਬੀਤਦੀ ਆ, ਕਿਹੜੇ ਤਰੀਕੇ ਨਾਲ ਬੈਠਾ, ਇਹ ਮੈਂ ਜਾਣਦਾ ਚੰਗੀ ਤਰੀਕੇ ਨਾਲ, ਹਨਾ। ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ, ਪਰ ਮੈਂ ਇਹ ਗੱਲ ਵੀਰੇ ਤੈਨੂੰ ਜ਼ਰੂਰ ਕਹਿਣਾ ਵੀ ਤੂੰ ਇਹ ਜ਼ਰੂਰ ਕੋਸ਼ਿਸ਼ ਕਰ ਵੀ ਅੱਜ ਤੋਂ ਬਾਅਦ ਤੂੰ ਇਹ ਨਸ਼ਾ ਨਾ ਕਰੇ। ਕੋਈ 4 ਮਹੀਨਿਆਂ ਬਾਅਦੋਂ, 5 ਮਹੀਨਿਆਂ ਬਾਅਦੋਂ, 6 ਮਹੀਨਿਆਂ ਬਾਅਦੋਂ ਜਿੱਦੇ ਮੇਰਾ ਜੀ ਕੀਤਾ ਮੈਂ ਨੰਬਰ ਲੈ ਕੇ ਜਾਊਂਗਾ ਘਰੋਂ, ਹਨਾ, ਪੁੱਛ ਕੇ ਮੈਂ ਤੇਰੀ ਇੰਟਰਵਿਊ ਕਰਕੇ ਜਾਵਾਂ, ਉਹਦੇ ਤੇਰੇ ਮੂੰਹ ਤੇ ਇਹ ਰੁਮਾਲ ਨਾ ਬੰਨ੍ਹਿਆ ਹੋਵੇ, ਉਹਦੇ ਤੇਰੀ ਜ਼ਿੰਦਗੀ ਵਧੀਆ, ਤੂੰ ਸੋਹਣਾ ਹੋਵੇਂ, ਤੇਰੇ ਬੱਚੇ, ਤੇਰਾ ਪਰਿਵਾਰ ਤੇਰੇ ਨਾਲ ਖੜਾ ਹੋਵੇ, ਹਾਮੀ ਭਰਨ, ਤੇ ਉਹ ਇੰਟਰਵਿਊ ਪੰਜਾਬ ਦੇ ਹੋਰ ਨੌਜਵਾਨ ਬੱਚਿਆਂ ਦੇ ਲਈ ਇੱਕ ਸਹੀ ਸਿੱਧ ਹੋਵੇ ਵੀ ਆਹ ਪਰਿਵਾਰ ਦੀ, ਇਸ ਰਣਜੀਤ ਦੀ ਅੱਜ ਤੋਂ 4 ਮਹੀਨੇ, 5 ਮਹੀਨੇ ਜਦੋਂ ਵੀ ਕਰਾਂਗੇ ਵੀ ਇੰਨਾ ਟਾਈਮ ਪਹਿਲਾਂ ਇੰਟਰਵਿਊ ਹੋਈ ਸੀ, ਉਹ ਇੰਟਰਵਿਊ ਕਰਨ ਤੋਂ ਬਾਅਦ ਇਹ ਬਾਈ ਨੇ ਜੋ ਵਾਅਦਾ ਕੀਤਾ ਸੀ ਉਹਦੇ ਤੇ ਖਰਾ ਉਤਰਿਆ।
ਹਾਂਜੀ, ਹਾਂਜੀ। ਨਹੀਂ, ਨਹੀਂ, ਸਹੀ ਗੱਲ ਆ। ਪੱਕੀ ਗੱਲ ਆ, ਪੱਕੀ ਗੱਲ ਆ ਵੀਰੇ।
ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਇਹ ਵੀਰ ਦੀ ਇੰਟਰਵਿਊ ਕਰਨਾ, ਕਈ ਦਿਨਾਂ ਦਾ ਫੋਨ ਵੀ ਕੀਤੇ ਸੀ, ਮੇਰਾ ਵੀ ਫਰਜ਼ ਬਣਦਾ ਸੀ, ਕਿਉਂਕਿ ਨਸ਼ਾ ਅਜਿਹੀ ਚੀਜ਼ ਆ ਜਿਹੜੀ ਬਰਬਾਦੀ ਕਰਦੀ ਆ ਹਮੇਸ਼ਾ ਦੇ ਵਾਸਤੇ, ਸਰੀਰ ਦੀ ਕਰਦੀ ਆ ਤੇ ਮਗਰਲਿਆਂ ਦੀ ਕਰਦੀ ਆ। ਉਹ ਪੀੜ ਇਸ ਵੀਰ ਨੇ ਹੰਢਾਈ ਆ। ਸੈਂਟਰਾਂ ਦੇ ਵਿੱਚ ਕੀ ਕੀ ਕੁਛ ਹੁੰਦਾ ਜਾਂ ਇਹਨੇ ਕੀ ਹੰਢਾਇਆ, ਕਿੰਨੇ ਪੈਸੇ ਦੀ ਬਰਬਾਦੀ ਹੋਈ, ਉਹ ਵੀ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਲੈ ਕੇ ਆਉਂਗਾ ਇਸੇ ਵੀਰ ਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।